ਦਿੱਲੀ ਵਿਖੇ ਚੱਲ ਰਹੇ ਕਿਸਾਨੀ ਅੰਦੋਲਨ ਦੇ ਵਿੱਚ ਸਹਿਯੋਗ ਕਰਨ ਦੇ ਲਈ ਕਿਸਾਨਾਂ ਦਾ ਤੀਸਰਾ ਜਥਾ ਮਾਝੇ ਦੇ ਵਿੱਚੋਂ ਜਿਹੜਾ ਰਵਾਨਾ ਹੋ ਰਿਹਾ, ਉਹ ਕੱਲ ਰਵਾਨਾ ਹੋਏਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਬੈਨਰ ਤਲੇ ਵੱਡਾ ਜਥਾ ਜਿਹੜਾ ਮਾਝੇ ਦੇ ਵੱਖ-ਵੱਖ ਪਿੰਡਾਂ ਤੋਂ ਜਾਏਗਾ। ਗੁਰਦਾਸਪੁਰ ਜ਼ਿਲ੍ਹੇ ਦੀ ਡਿਊਟੀ ਸੀ, ਪਰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਵੀ ਇਸ ਦੀ ਜਿਹੜੀ ਤਿਆਰੀ ਹੈ ਉਹ ਚੱਲ ਰਹੀ ਹੈ। ਪਹਿਲਾਂ ਜਿਹੜੇ ਦੋ ਜਥੇ ਨੇ ਰਵਾਨਾ ਹੋ ਚੁੱਕੇ ਨੇ। ਤਾਂ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵੱਲਾ ਪਿੰਡ ਦੇ ਵਿੱਚ ਖੜੇ ਹਾਂ, ਜਿੱਥੇ ਟਰਾਲੀਆਂ ਨੂੰ ਸਜਾਇਆ ਜਾ ਰਿਹਾ ਹੈ, ਤਿਆਰ ਕੀਤਾ ਜਾ ਰਿਹਾ ਹੈ, ਗੱਦਿਆਂ ਦੀ ਤਿਆਰੀ ਕੀਤੀ ਹੈ ਤੇ ਹੋਰ ਕਿਉਂਕਿ ਸਰਦੀ ਬਹੁਤ ਜ਼ਿਆਦਾ ਹੈ ਤਾਂ ਮਟੀਰੀਅਲ ਦੀ ਉਸੇ ਹਿਸਾਬ ਦੇ ਨਾਲ ਪਰਿਵਾਰਾਂ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ, ਤਾਂ ਕਿ ਸੰਘਰਸ਼ ਕਿਸਾਨ ਮੰਨ ਕੇ ਚੱਲਦੇ ਨੇ ਕਿ ਲੰਬਾ ਸੰਘਰਸ਼ ਹੈ, ਤਾਂ ਕਿਸੇ ਜਿਹੜੀ ਜਿਹੜੀ ਕਿਸੇ ਕਿਸਮ ਦੀ ਜਿਹੜੀ ਉੱਥੇ ਘਾਟ ਨਾ ਹੋਵੇ, ਤਾਂ ਅਜਿਹੇ ਦੇ ਵਿੱਚ ਜਿਵੇਂ ਗੱਦੇ ਤਾਂ ਹੋਰ ਜਿਹੜਾ ਸਰਦੀ ਦੇ ਵਿੱਚ ਇਸਤੇਮਾਲ ਹੋਣ ਵਾਲਾ ਸਮਾਨ ਜਿਹੜਾ ਆ ਉਹ ਤਿਆਰ ਕੀਤਾ ਜਾ ਰਿਹਾ ਹੈ। ਤਮਾਮ ਪਿੰਡਾਂ ਦੇ ਵਿੱਚ ਅਜਿਹੀਆਂ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ। ਕਿਸਾਨਾਂ ਦੇ ਨਾਲ ਅਸੀਂ ਜਿਹੜੀ ਹੈ ਗੱਲਬਾਤ ਕਰਾਂਗੇ ਕਿ ਕਿਵੇਂ ਜਿਹੜੀ ਇਹ ਜਿਹੜਾ ਜੱਥਾ ਲੈ ਕੇ ਜਾ ਰਹੇ ਨੇ ਕਿਵੇਂ ਦਾ ਉਤਸ਼ਾਹ ਹੈ। ਸਰ, ਕੀ ਨਾਮ ਹੈ ਜੀ ਤੁਹਾਡਾ? ਇਧਰ
ਇੱਧਰ ਅੱਗੇ। ਮੇਰਾ ਨਾਮ ਮਨਰਾਜ ਸਿੰਘ ਆ ਤੇ ਅਸੀਂ ਕਿਸਾਨ ਸੰਘਰਸ਼ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਅਹੁਦੇਦਾਰ ਵੀ ਆ ਤੇ ਸਿਪਾਹੀ ਵੀ ਆ, ਤੇ ਕਿਸਾਨ ਹੋਣ ਦੇ ਨਾਤੇ ਅਸੀਂ ਯੂਨੀਅਨ ਦੇ ਨਾਲ ਜੁੜੇ ਆ। ਤੇ ਜਿਹੜਾ ਹੁਣ ਘੋਲ ਚੱਲਣ ਡਿਆ ਵਾ ਲੰਬਾ, ਤੇ ਜਿਹੜਾ ਸਾਡੀ ਵੀ ਹੋਂਦ ਨੂੰ ਖਤਮ ਕਰਨ ਲਈ ਸਰਕਾਰਾਂ ਨੇ ਜਿਹੜਾ ਬਿੱਲ ਲਿਆਂਦਾ ਵਾ, ਉਹਦੇ ਹੱਕ ਦੇ ਵਿੱਚ ਅਸੀਂ ਪਹਿਲੋਂ ਵੀ ਆਪਣੇ ਗੱਡੀਆਂ 'ਚ ਛੋਟੇ ਜਥੇ ਭੇਜ ਚੁੱਕੇ ਆ। ਹੁਣ ਅਸੀਂ ਆਪਣੇ ਪਲੈਨਿੰਗ ਅਕੋਰਡਿੰਗ ਹਰੇਕ ਪੰਦਰਾਂ ਦਿਨਾਂ ਬਾਅਦ ਸਾਡੇ ਦੋ ਟਰਾਲੇ ਜਾਇਆ ਕਰਨਗੇ ਵੱਲੇ ਦੇ ਵਿੱਚੋਂ, ਤੇ ਉਹ ਵੱਖ-ਵੱਖ ਟਾਈਮ ਤੇ ਜਦੋਂ ਵੀ ਸਾਡੀ ਕਮੇਟੀ ਸਾਡੀ ਡਿਊਟੀ ਲਾਇਆ ਕਰੂਗੀ ਉਦੋਂ ਹੀ ਇੱਥੋਂ ਜਥੇ ਤੁਰਿਆ ਕਰਨਗੇ। ਤੇ ਵੱਧ ਤੋਂ ਵੱਧ ਸਾਨੂੰ ਪਿੰਡ ਤੋਂ ਵੀ ਸਹਿਯੋਗ ਮਿਲ ਰਿਹਾ, ਦਾਨੀ ਸੱਜਣਾ ਦਾ ਵੀ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਵਾ। ਗੱਦੇ ਅਸੀਂ ਵਾਧੂ ਤੋਂ ਵੱਧ ਲੈ ਕੇ ਜਾ ਰਹੇ ਹਾਂ, ਪੈਂਤੀ ਅਸੀਂ ਤਰਪਾਲਾਂ ਲੈ ਕੇ ਜਾ ਰਹੇ ਹਾਂ ਟੈਂਟ ਲਾਉਣ ਲਈ, ਸੱਠ ਅਸੀਂ ਵਾਂਸ ਲੈ ਕੇ ਜਾ ਰਹੇ ਹਾਂ ਪਹਿਲੇ ਫੇਰੇ ਦੇ ਵਿੱਚ, ਜਿਹੜਾ ਹੁਣ ਦੋ ਟਰਾਲੇ ਚੱਲੇ ਉਹਦੇ ਵਿੱਚ। ਤੇ ਅਸੀਂ ਨੱਬੇ ਸੌ ਦੇ ਕਰੀਬ ਅਸੀਂ ਗੱਦਾ ਲੈ ਕੇ ਜਾ ਰਹੇ ਹਾਂ, ਖਾਣ ਪੀਣ ਦਾ ਰਾਸ਼ਨ ਲੈ ਕੇ ਜਾ ਰਹੇ ਹਾਂ। ਅਸੀਂ ਜੋ ਵੀ ਆਟਾ ਜਾਂ ਕੋਈ ਵੀ ਦਾਲਾਂ ਜਿਹੜੀਆਂ ਖਾਣ ਚੀਜ਼ ਦੀਆਂ ਸਾਨੂੰ ਰਸਦ ਚਾਹੀਦੀ ਆ ਉਹ ਅਸੀਂ ਲੈ ਕੇ ਜਾ ਰਹੇ ਹਾਂ। ਤੇ ਹੋਰ ਵੀ ਵੀਰ ਜੋ ਵੀ ਸਾਨੂੰ ਦਾਨ 'ਚ ਜਾਣ ਡਿਆ ਵਾ ਉਹ ਵੱਖਰਾ, ਜਿਹੜਾ ਅਸੀਂ ਆਪਣੇ ਕਿਸਾਨ ਵੀਰ ਆਪਣਾ ਇਹ ਤਿਲ ਫੁੱਲ ਭੇਟਾ ਦਸਵੰਧ ਕੱਢ ਕੇ ਤਿਆਰੀਆਂ ਕਰ ਰਹੇ ਹਾਂ। ਅਸੀਂ ਮੋਦੀ ਸਰਕਾਰ ਦੀਆਂ ਜਿੰਨਾ ਚਿਰ ਗੋਡੀਆਂ ਨਾ ਲੱਗੀਆਂ ਓਨਾ ਚਿਰ ਅਸੀਂ ਹਟਾਂਗੇ ਨਹੀਂ। ਇਹ ਯੁੱਧ ਸਾਨੂੰ ਭਾਵੇਂ ਛੇ ਮਹੀਨੇ ਲੜਨਾ ਪਵੇ, ਭਾਵੇਂ ਸਾਨੂੰ ਸਾਲ ਲੜਨਾ ਪਵੇ, ਅਸੀਂ ਕਿਸਾਨਾਂ ਦੇ ਨਾਲ ਆ। ਤੇ ਅਸੀਂ ਖੁਦ ਕਿਸਾਨ ਆ, ਸਾਨੂੰ ਖੁਦ ਪਤਾ ਵਾ ਵੀ ਅਸੀਂ ਹਰੇਕ ਸੀਜ਼ਨ ਘਾਟੇ 'ਚ ਜਾਣ ਡਏ ਆ। ਫਿਰ ਵੀ ਸਰਕਾਰ ਮਾੜੇ ਕਾਲੇ ਕਾਨੂੰਨ ਗੰਦੇ ਲਿਆ ਕੇ ਤਿੰਨ ਕਾਨੂੰਨ ਤੇ ਦੋ ਆਰਡੀਨੈਂਸ ਨਵੇਂ ਲਿਆਂਦੇ, ਜਿਹੜੇ ਇਹ ਪੰਜੇ ਕਿਸਾਨ ਮਾਰੂ ਆਰਡੀਨੈਂਸ ਆ। ਸਾਨੂੰ ਇਹਨਾਂ ਤੋਂ ਕਿਸਾਨਾਂ ਲਈ ਸਾਨੂੰ ਕਿਸਾਨਾਂ ਨੂੰ ਜਾਗਰੂਕ ਹੋਣਾ ਪੈਣਾ ਵਾ। ਤੇ ਮੇਰੇ ਵੀਰ ਜਿਹੜੇ ਘਰ ਬੈਠੇ ਆ ਜਾਂ ਕਿਸਾਨ ਵੀਰ ਆ, ਉਹ ਵੀ ਜੁੜੋ ਵੱਧ ਤੋਂ ਵੱਧ। ਜਿਹੜਾ ਵੀਰ ਕਿਸੇ ਤਰੀਕੇ ਨਹੀਂ ਜਾ ਸਕਦਾ, ਉਹਦੀ ਤਾਂ ਮਜਬੂਰੀ ਹੋ ਸਕਦੀ ਆ, ਉਹ ਆਪਣੀ ਕਿਸੇ ਵੀ ਤਰੀਕੇ ਨਾਲ ਆਪਣੀ ਤਿਲ ਫੁੱਲ ਭੇਟਾ ਪਾਵੇ, ਤੇ ਜਿਹੜਾ ਜਾ ਸਕਦਾ ਉਹ ਮੇਰਾ ਵੀਰ ਜ਼ਰੂਰ ਜਾਵੇ। ਹੱਥ ਜੋੜ ਕੇ ਬੇਨਤੀ ਜੇ, ਪੰਜਾਬ ਬਚਾ ਲਓ।
ਤਾਂ ਇਹ ਜਿਹੜੇ ਇਹ ਕਿਸਾਨ ਨੇ, ਇਹਨਾਂ ਦਾ ਕਹਿਣਾ ਹੈ ਕਿ ਵੱਲਾ ਪਿੰਡ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਕਿਉਂਕਿ ਸਰਦੀ ਬਹੁਤ ਜ਼ਿਆਦਾ ਹੈ, ਇਸ ਕਾਰਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਪਹਿਲੇ ਦੋ ਜਥੇ ਨੇ, Sarwan Singh Pander, ਸਤਨਾਮ ਸਿੰਘ ਪੰਨੂ, ਪਹਿਲਾਂ ਲੈ ਜਾ ਚੁੱਕੇ ਨੇ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ। ਤਾਂ ਇੱਥੇ ਜਥੇਬੰਦੀਆਂ ਜਿਹੜੀਆਂ ਨੇ, ਉਹਨਾਂ ਦੇ ਨੁਮਾਇੰਦੇ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਲਗਾਤਾਰ ਦੌਰਾ ਕਰ ਰਹੇ ਸਨ। ਤਾਂ ਹੋਰ ਨੌਜਵਾਨ ਕਿਸਾਨ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਿੰਦਰ ਸਿੰਘ ਜੀ।
ਗੁਰਿੰਦਰ ਸਿੰਘ ਜੀ, ਕਿਵੇਂ ਦਾ ਪਿੰਡ ਦੇ ਵਿੱਚ ਉਤਸ਼ਾਹ ਹੈ? ਸਰਦੀ ਬਹੁਤ ਜ਼ਿਆਦਾ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਕਿ ਕਿਵੇਂ ਦਾ, ਪਹਿਲਾਂ ਉਤਸ਼ਾਹ ਦੀ ਗੱਲ ਹੀ ਕਰ ਲੈਂਦੇ,
ਅਸੀਂ ਤਾਂ ਜੀ ਅੱਗੇ ਹੀ ਬਹੁਤ ਲੇਟ ਹੋ ਗਏ ਆ ਜੀ, ਤੇ ਸਾਡੇ ਸਾਰੇ ਨਗਰ ਵੱਲੋਂ ਬਹੁਤ ਜੋਰਾਂ ਸ਼ੋਰਾਂ ਦੇ ਨਾਲ ਤਿਆਰੀ ਆ। ਅਸੀਂ ਕੱਲ ਨੂੰ ਜਾ ਰਹੇ ਆ ਜੀ। ਅੱਜ ਫੁੱਲ ਸਾਡੀਆਂ ਤਿਆਰੀਆਂ ਹੋ ਮੁਕੰਮਲ ਹੋ ਗਈਆਂ ਜੀ। ਇੱਕ ਟਰਾਲਾ ਸਾਡਾ ਤਿਆਰ ਹੋ ਗਿਆ, ਦੂਜਾ ਹੋ ਰਿਹਾ ਵਾ। ਤੇ ਹੋਰ
ਕਿੰਨੀ ਸੰਗਤ ਜਾਏਗੀ, ਕਿੰਨੇ ਤੇ ਜਥੇ ਲੜੀਵਾਰ ਪਿੰਡ ਚੋਂ ਜਾਣਗੇ ਜੀ,
ਹਾਂਜੀ, ਅਸੀਂ ਜੀ ਪੈਂਤੀ ਜਣੇ ਜੋ ਪਹਿਲੇ ਜਥੇ 'ਚ, ਹਾਂਜੀ, ਦੋਵਾਂ ਟਰਾਲਿਆਂ ਦੇ ਵਿੱਚ ਜੀ। ਤੇ ਹੋਰ ਕੋਈ ਵੀਰ ਨਹੀਂ, ਸਾਡੇ ਵੱਲੇ ਪਿੰਡ ਦੇ ਵਿੱਚੋਂ ਪੈਂਤੀ ਜਣੇ ਜਾ ਰਹੇ ਹਾਂ ਜੀ ਅਸੀਂ।
ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੀ ਜਾਣਗੇ?
ਹਾਂਜੀ,
ਤਾਂ ਜਿਹੜੇ ਹੋਰ ਇਸ ਇਧਰ ਆਗੂ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ। ਸਰ, ਇੱਕ ਮਹੀਨਾ ਹੋ ਚੱਲਿਆ ਦਿੱਲੀ ਸੰਘਰਸ਼ ਸ਼ੁਰੂ ਹੋਏ ਨੇ, ਪੂਰੀ ਸਰਦੀ ਜਿਹੜੀ ਆ ਜੋਬਨ ਤੇ ਹੋ ਗਈ, ਫਿਰ ਵੀ ਕਿ ਸਰਕਾਰ ਜਿਹੜੀ ਸੁਣ ਨਹੀਂ ਰਹੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ
ਇਹ ਬਹੁਤ ਮਾੜਾ ਕੰਮ ਕਰ ਰਹੀ ਹੈ, ਨਹੀਂ ਜਿਹੜੀ ਸੁਣ ਨਹੀਂ ਰਹੀ।
ਜੀ?
ਇਹਨਾਂ ਨੂੰ ਜਲਦੀ ਤੋਂ ਜਲਦੀ ਸੁਣਨਾ ਚਾਹੀਦਾ ਕਿ ਹੱਲ ਕੱਢਣਾ ਚਾਹੀਦਾ ਜੀ ਇਹਦਾ, ਤਾਂ ਕਿ ਲੋਕ ਪਰੇਸ਼ਾਨੀ ਤੋਂ ਬਚ ਸਕਣ।
ਨਹੀਂ, ਕਿਉਂ ਨਹੀਂ ਸੁਣ ਰਹੀ? ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਸੁਣ ਰਹੀ ਜੀ?
ਐਵੇਂ ਵੇਰੇ ਹੀ ਆ ਜੀ, ਆਪਣੀ ਇੱਜ਼ਤ ਬਚਾਉਣ ਦੀ ਖਾਤਰ ਡਹਿ ਕਰਨ ਜੋ ਕਰਨ ਦੇ। ਹੋਰ ਇਹਨਾਂ ਨੂੰ ਚਾਹੀਦਾ ਜਲਦੀ ਤੋਂ ਜਲਦੀ, ਕਹਿੰਦੇ ਬੱਚੇ ਗਏ ਉੱਥੇ, ਬਜ਼ੁਰਗ ਗਏ ਆ, ਠੰਡ ਬਹੁਤ ਜ਼ਿਆਦਾ ਵਾ, ਫਿਰ ਵੀ ਉਹ ਆਪਣਾ ਮੋਰਚਾ ਸੰਭਾਲ ਕੇ ਬੈਠੇ ਹੋਏ ਨੇ। ਸੋ ਜਲਦੀ ਤੋਂ ਜਲਦੀ ਦਾ।
ਪਿੰਡ ਦੇ ਵਿੱਚੋਂ ਕੀ ਕੀ ਸਮਾਨ ਜਿਹੜਾ ਸਰਦੀ ਦੇ ਵਿੱਚ, ਕਾਫੀ ਸਰਦੀ ਹੈ, ਕੀ ਕੀ ਸਮਾਨ ਜਿਹੜਾ ਇੱਥੋਂ ਪਹੁੰਚਾਇਆ ਜਾ ਰਿਹਾ ਜੀ?
ਭਾਜੀ ਪਹਿਲੇ ਸਾਡੇ ਚਾਚੇ ਤਾਏ ਸਾਰੇ ਸਾਡੇ ਗਏ ਆ। ਅਸੀਂ ਹੁਣ ਟਰਾਲੀਆਂ ਤਾਂ ਖੜਨ ਲੱਗੇ, ਸਾਨੂੰ ਪਹਿਲਾਂ ਠੰਡ ਦੇ ਕਾਰਨ ਉੱਥੇ ਦਿੱਕਤਾਂ ਬੜੀਆਂ ਆਈਆਂ ਵਾ, ਇਸ ਕਰਕੇ ਹੁਣ ਅਸੀਂ ਆਪਣੇ ਟਰਾਲੇ ਲੈ ਕੇ ਜਾ ਰਹੇ ਹਾਂ। ਹਾਂਜੀ, ਇਸ ਕਰਕੇ ਗੱਡੀਆਂ ਤੇ ਤੇ ਅਸੀਂ ਦੋ ਹੀ ਹੋਏ ਆ ਜੀ।
ਕੀ ਕਹਿਣਾ ਚਾਹੁੰਦੇ? ਇੱਕ ਮਹੀਨਾ ਹੋ ਗਿਆ ਉੱਥੇ ਜਿਹੜਾ ਅੰਦੋਲਨ ਨੂੰ, ਕੱਲ ਇੱਕ ਮਹੀਨਾ ਹੋ ਜਾਏਗਾ, ਇੱਕ ਮਹੀਨਾ ਸਰਦੀ ਦੇ ਵਿੱਚ ਬੈਠਣਾ, ਵੱਡੀ ਗਿਣਤੀ 'ਚ ਕਿਸਾਨ ਪੂਰੇ ਪੰਜਾਬ ਦੇ ਬੈਠੇ।
ਬਹੁਤ ਭਾਜੀ, ਬਹੁਤ ਸਾਡੇ ਭਰਾ ਔਖੇ ਆ। ਕੀ ਨਾਲ ਇਹਦਾ ਜਿਹੜੇ ਸਾਡੇ ਵੀਰ ਗਏ ਆ, ਕਈਆਂ ਨੂੰ ਅਸੀਂ ਵਿੱਚੋਂ ਰੈਸਟ ਵੀ ਦਿਵਾਉਣੀ, ਇਸ ਕਰਕੇ ਅਸੀਂ ਚੱਲੇ ਆ। ਜੇ ਅਸੀਂ ਪੈਂਤੀ ਚੱਲੇ ਆ ਤੇ ਦਸ ਹੀ ਉੱਥੋਂ ਆਉਣਗੇ, ਬਾਕੀ ਸਾਰੇ ਉੱਥੇ ਡਟੇ ਪਏ ਆ। ਕੋਈ ਉੱਥੋਂ ਜਿੰਨਾ ਤੱਕ ਇਹ ਕਾਨੂੰਨ ਵਾਪਸ ਨਹੀਂ ਲੈਂਦਾ, ਕੋਈ ਉੱਥੋਂ ਸਾਡਾ ਵੀਰ ਮੁੜਨ ਵਾਲਾ ਨਹੀਂ ਆ।
ਤਿਆਰੀ ਕਿੰਨੇ ਚਿਰ ਦੀ ਹੈ, ਕਿੰਨਾ ਚਿਰ ਦੀ ਸੰਘਰਸ਼ ਕਰਨ ਦੀ ਤਿਆਰੀ ਹੈ ਤੁਹਾਡੀ?
ਸੰਘਰਸ਼ ਭਾਵੇਂ ਸਾਡਾ ਪੰਜ ਸਾਲ ਚੱਲੇ, ਉੱਥੇ ਬੈਠੇ ਸਾਡੇ ਸਿੰਘ, ਇਹ ਨਹੀਂ ਮੁੜਦੇ। ਇਹ ਉਹ ਅੱਧਾ ਕਿਤੇ ਝੁਕ ਗਿਆ, ਰਾਤੀ ਮੈਂ ਨਿਊਜ਼ ਵੇਖ ਰਿਹਾ ਹਾਂ, ਅੱਧਾ ਕਿਤੇ ਉਹਨਾਂ ਦੇ ਜਿਹੜੇ ਬੀਜੇਪੀ ਵਾਲੇ ਝੁਕੇ ਪਏ ਆ, ਸਾਡੇ ਨਾਲ ਆਣ ਕੇ ਗੱਲ ਕਰੋ। ਤੇ ਜਦੋਂ ਗੱਲ ਕਰਨ ਜਾਂਦੇ ਉਦੋਂ ਇਹਨਾਂ ਦਾ ਲੱਗਦਾ ਹੈ ਪਤਾ ਨਹੀਂ ਲੱਗਦਾ ਕੋਈ ਕੋਈ ਕਿਸੇ ਬੰਨੇ ਚੱਲ ਜਾਂਦਾ, ਕੋਈ ਕਿਸੇ ਬੰਨੇ ਚੱਲ ਜਾਂਦਾ ਵਾ। ਹੁਣ ਤਰਲੇ ਲੈਣ ਡਏ ਆ ਤੇ ਹੁਣ ਆਪ ਆਵਾਜ਼ਾਂ ਮਾਰਨ ਡਏ ਆ। ਤੇ ਹੁਣ ਕੀ ਨਾਲ ਇਹਦਾ ਅਸੀਂ ਇਹ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਇੱਕ ਇੱਕ ਵਾਰੀ ਗੱਲ ਕਰਾਂਗੇ ਜਿਹੜੀ ਕਰਨੀ। ਹਾਂਜੀ।
ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਝੰਡੇ ਨੇ, ਬੈਨਰ ਨੇ, ਉਹ ਵੀ ਲਗਾਏ ਜਾ ਰਹੇ ਨੇ। Sarwan Singh Pander ਦੇ ਕੋਲੋਂ ਜੋ ਜਾਣਕਾਰੀ ਮਿਲੀ, ਉਹਨਾਂ ਨੇ ਦੱਸਿਆ ਸੀ ਕਿ ਵਲੰਟੀਅਰ ਲਈ ਜਿਹੜੇ ਲੋਕ ਨੇ ਉਹ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਜਾ ਰਹੇ ਨੇ। ਤਾਂ ਜੋ ਗੁਰਦਾਸਪੁਰ ਜ਼ਿਲ੍ਹੇ ਦੀ ਜ਼ਿੰਮੇਵਾਰੀ ਸੀ, ਕਿਸਾਨ ਆਗੂ ਜਿਹੜੇ ਤਿਆਰੀਆਂ ਕਰ ਰਹੇ ਨੇ ਉਹਨਾਂ ਦੇ ਨਾਲ ਵੀ ਗੱਲ ਕਰ ਰਹੇ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਹਰਪ੍ਰੀਤ ਸਿੰਘ ਹੈਪੀ ਆ।
ਹਰਪ੍ਰੀਤ ਜੀ, ਕਦ ਕਿਸ ਦਿਨ ਦੀਆਂ ਤਿਆਰੀਆਂ ਕਰ ਰਹੇ ਤੁਸੀਂ ਜਿਹੜੀਆਂ ਜਾਣ ਦੀਆਂ ਉੱਥੇ ਜੀ?
ਇਹ ਤਿਆਰੀਆਂ ਤਾਂ ਪਹਿਲੀ ਗੱਲ ਸਾਡੀਆਂ ਬਹੁਤ ਚਿਰ ਦੀਆਂ ਹੀ ਆ, ਜਦੋਂ ਦਾ ਇਹ ਸੰਘਰਸ਼ ਚੱਲ ਰਿਹਾ, ਚਾਹੇ ਉਹ ਪਹਿਲਾਂ ਪੰਜਾਬ ਦੇ ਪੱਧਰ ਤੋਂ ਸ਼ੁਰੂ ਹੋਇਆ ਸੀ, ਹੁਣ ਦਿੱਲੀ ਦੀ ਹਿੱਕ ਤੇ ਬੈਠੇ ਆ। ਸੋ ਸਾਡੀਆਂ ਤਿਆਰੀਆਂ ਉਦਣ ਦੀਆਂ ਚੱਲ ਰਹੀਆਂ ਸੀ। ਆਪਦੀਆਂ ਗੱਡੀਆਂ ਦੇ ਵਿੱਚ ਆਪਦੇ ਦਸ ਦਸ ਸਾਲ ਦੇ ਬੱਚੇ ਵੀ ਲੈ ਕੇ ਗਏ ਆ। ਸਾਡੀ ਆ ਗੁੜੀਆ ਵੀ ਰਾਤੀ ਨਾਰੇ ਲਾ ਲਈ ਲਾ ਰਹੀ ਸੀ। ਸੋ ਤਿਆਰੀਆਂ ਸਾਡੀਆਂ ਉਦਣ ਦੀਆਂ ਵਾ, ਪਰ ਜਿਹੜਾ ਇਹ ਸੰਘਰਸ਼ ਲੰਮਾ ਚੱਲ ਰਿਹਾ ਨਾ, ਉਹਦਾ ਵੀ ਇੱਕ ਬਹੁਤ ਵੱਡਾ ਪਹਿਲੂ ਆ, ਕਿਉਂਕਿ ਜਿਹੜੇ ਬਦਲਾਅ ਹੋਣੇ ਨੇ ਉਹ ਬਹੁਤ ਜ਼ਰੂਰੀ ਨੇ। ਪੰਜਾਬ ਦੇ ਵਿੱਚ ਬਹੁਤ ਬਦਲਾਅ ਅਜੇ ਹੋਣ ਵਾਲੇ ਬਾਕੀ ਨੇ। ਕੋਈ ਵੀ ਅੱਠ ਵਜੇ ਉੱਠਦੇ, ਕੋਈ ਨੌ ਵਜੇ ਉੱਠਦੇ, ਕਈ ਦਸ ਗਿਆਰਾਂ ਵਜੇ ਵੀ ਉੱਠਦੇ ਨੇ। ਜਿਹੜੇ ਗਿਆਰਾਂ ਵਜੇ ਉੱਠਣ ਵਾਲੇ ਨੇ ਉਹ ਰਹਿੰਦੇ ਨੇ ਅਜੇ। ਸੋ ਇੱਕ ਮੇਰਾ ਉਦਾਹਰਨ ਹੈ, ਕਿਉਂਕਿ ਅਜੇ ਪੰਜਾਬ ਨੇ ਆਪਣਾ ਬੜਾ ਕੁਝ ਬਦਲਾਅ ਲਿਆਉਣਾ ਵਾ, ਜੇ ਸਾਡੀ ਸਿਆਸਤ ਬਦਲਣੀ ਹੈ, ਕਿਉਂਕਿ ਸਾਨੂੰ ਐਮਪੀ ਐਮਐਲਏ ਜਿਹੜੇ ਨੇ ਉਹ ਸਾਨੂੰ ਵਰਤਦੇ ਨੇ। ਸੋ ਸਾਡੀ ਬੜੇ ਲੰਮੇ ਸਮੇਂ ਤੋਂ ਇਹ ਚੀਜ਼ ਚੱਲਦੀ ਆ ਰਹੀ ਕਿ ਸਾਨੂੰ ਵਰਤ ਰਹੇ ਨੇ। ਉਹ ਚੀਜ਼ ਦੇਖਣ ਨੂੰ ਮਿਲੀ ਕਿ ਪੰਜਾਬ ਅੱਜ ਇਕਜੁੱਟ ਹੋਇਆ, ਜਿਨ੍ਹਾਂ ਨੇ ਦਿਖਾਤਾ ਕਿ ਅਸੀਂ ਬਿਨਾਂ ਮੁੱਖ ਮੰਤਰੀ, ਐਮਪੀ ਐਮਐਲਏ ਤੋਂ ਬਿਨਾਂ ਵੀ ਆਪਦੇ ਸੰਘਰਸ਼ ਦੀਆਂ ਲੜਾਈਆਂ ਲੜ ਸਕਦੇ ਹਾਂ, ਆਪਦੇ ਹੱਕਾਂ ਲਈ ਲੜ ਸਕਦੇ ਹਾਂ, ਮਰ ਸਕਦੇ ਹਾਂ।
ਸਰ, ਪਰ ਕੇਂਦਰ ਸਰਕਾਰ ਜਿਹੜੀ ਆ ਕਹਿ ਰਹੀ ਉਹ ਕਈ ਤਰ੍ਹਾਂ ਦੇ ਨਾਂ ਦੇ ਰਹੀ ਆ ਕਿਸਾਨਾਂ ਦੇ ਅੰਦੋਲਨ ਨੂੰ ਕਈ ਤਰ੍ਹਾਂ। ਇੱਕ ਮਹੀਨਾ ਹੋ ਗਿਆ ਅਜੇ ਤੱਕ, ਪਹਿਲਾਂ ਤਾਂ ਕੀ ਕਹਿਣਾ ਚਾਹੁੰਦੇ, ਇੱਕ ਮਹੀਨਾ ਹੋ ਗਿਆ ਸਰਕਾਰ ਦੀ ਸਿਹਤ ਤੇ ਕੋਈ ਅਸਰ ਨਹੀਂ ਦਿਖਿਆ ਜੀ?
ਸਰਕਾਰ ਦੀ ਸਿਹਤ ਤੇ ਅਸਰ ਬਹੁਤ ਵੱਡਾ ਆ, ਸੋ ਉਹ ਸਾਨੂੰ ਨਜ਼ਰ ਨਹੀਂ ਆ ਰਿਹਾ, ਕਿਉਂਕਿ ਹੁਣ ਮੇਰੀ ਸਿਹਤ ਤੇ ਕੀ ਅਸਰ ਆ, ਮੈਨੂੰ ਠੰਡ ਲੱਗ ਰਹੀ ਨਹੀਂ ਲੱਗ ਰਹੀ, ਮੈਂ ਤੁਹਾਨੂੰ ਦੱਸ ਨਹੀਂ ਰਿਹਾ, ਪਰ ਜੋ ਮੇਰੇ ਤੇ ਅਸਰ ਪੈ ਰਿਹਾ ਉਹ ਮੈਂ ਮਹਿਸੂਸ ਕਰ ਸਕਦਾ। ਸੋ ਸਰਕਾਰ ਤੇ ਬਹੁਤ ਵੱਡਾ ਅਸਰ ਹੈ। ਮੈਂ ਇੰਨੇ ਕੀ ਇੱਕ ਉਦਾਹਰਨ ਜ਼ਰੂਰ ਦਊਂਗਾ ਆਪਦੇ ਇਤਿਹਾਸ ਦੇ ਉੱਤੋਂ ਕਿ ਮਹਾਰਾਜਾ ਰਣਜੀਤ ਸਿੰਘ ਤੇ ਬਾਬਾ ਬਘੇਲ ਸਿੰਘ ਦੇ ਪੁੱਤਰ ਹਾਂ, ਜਿਹੜੇ ਕਿਸੇ ਤੋਂ ਹੱਲ ਨਹੀਂ ਹੁੰਦੇ, ਅਸੀਂ ਉਸ ਸਵਾਲ ਦੇ ਉੱਤਰ ਹਾਂ। ਕਿੰਨੀ ਵਾਰੀ ਜਿੱਤਿਆ ਤੈਨੂੰ ਕਰਾਵਾਂ ਗਿਣਤੀ ਮੈਂ, ਹਾਲੇ ਚੱਕ ਫੇਰ ਮੇਰਿਆਂ ਗੋਡਿਆਂ ਥੱਲੇ ਆ ਕੇ ਬਹਿ ਗਈ ਐ। ਸਾਂਭਣਾ ਔਖਾ ਹੋ ਜੂ ਤੂੰ ਇਤਿਹਾਸ ਬਦਲ ਫਰੋਲ ਲਵੀਂ, ਐਵੇਂ ਹੱਥ ਪੰਜਾਬ ਦੇ ਤੂੰ ਗਲਵੇ ਨੂੰ ਪਾ ਕੇ ਬਹਿ ਗਈ ਐ। ਸੋ ਇਤਿਹਾਸ ਨੂੰ ਵੀ ਆਪਾਂ ਨਾਲ ਲੈ ਕੇ ਚੱਲਣਾ ਆ, ਉਹ ਬਹੁਤ ਜ਼ਰੂਰੀ ਆ। ਬਾਕੀ ਕੇਂਦਰ ਸਰਕਾਰ ਡੋਲੀ ਹੋਈ ਹੈ। ਤੁਸੀਂ ਦੇਖੋ, ਪ੍ਰਧਾਨ ਮੰਤਰੀ ਜਦੋਂ ਦਿੱਲੀ ਗੁਰਦੁਆਰਾ ਸਾਹਿਬ ਵਿੱਚ ਪਹੁੰਚਦਾ ਆ, ਉੱਥੇ ਜਿਹੜਾ ਸ਼ਬਦ ਦੀ ਵਿਆਖਿਆ ਹੋ ਰਹੀ ਸੀ ਉਹ ਆਪਾਂ ਸਾਰਿਆਂ ਨੇ ਸੁਣੀ ਆ। ਉਹ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਆ ਕਿ ਸਾਡੀ ਜਿੱਤ ਜਿਹੜੀ ਉਹ ਹੋ ਚੁੱਕੀ ਆ। ਅਜੇ ਸਿਰਫ ਕੁਝ ਬਦਲਾਅ ਰਹਿੰਦੇ ਨੇ, ਉਹ ਹੋਣੇ ਜ਼ਰੂਰੀ ਆ, ਜਿਹਦੇ ਲਈ ਸਮਾਂ ਪ੍ਰਮਾਤਮਾ ਸਾਡੇ ਨਾਲ ਚੱਲ ਰਿਹਾ।
ਭਾਜਪਾ ਦੇ ਜਿਹੜੇ ਆਗੂ ਕਹਿ ਰਹੇ ਨੇ ਕਿ ਸਿਰਫ ਪੰਜਾਬ ਦੇ ਕਿਸਾਨ ਨੇ, ਬਾਕੀ ਦੇਸ਼ ਦੇ ਕਿਸਾਨ ਖੁਸ਼ ਨੇ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਮੈਂ ਇਹੀ ਕਹਾਂਗਾ ਕਿ ਜਦੋਂ ਅਸੀਂ ਗੱਡੀਆਂ ਦੇ ਵਿੱਚ ਜਾ ਰਹੇ ਹਾਂ, ਜਿਹੜੇ ਹਰਿਆਣੇ ਵਾਲੇ ਸਾਨੂੰ ਆਪਦੇ ਘਰਾਂ ਦੇ ਵਿੱਚ ਬੈੱਡਰੂਮਾਂ ਦੇ ਵਿੱਚ ਸਮਾ ਰਹੇ ਨੇ, ਬੱਚੇ ਸਾਡੀਆਂ ਫੈਮਿਲੀ ਨਾਲ ਗਈ ਸੀ ਹਨਾ, ਉਹਨਾਂ ਨੂੰ ਜਿਹੜੇ ਉਹ ਹਰਿਆਣੇ ਵਾਲੇ ਸਮਾ ਰਹੇ ਨੇ ਜਾਂ ਜਿਹੜੇ ਹਰਿਆਣੇ ਵਾਲਿਆਂ ਨੇ ਬੈਰੀਕੇਡ ਚੱਕ ਚੱਕ ਕੇ ਪਰੇ ਕੀਤੇ ਆ। ਤੁਸੀਂ ਦੇਖੋ, ਜਦੋਂ ਅਸੀਂ ਪੰਜਾਬ ਤੋਂ ਛੱਬੀ ਪੱਚੀ ਛੱਬੀ ਨੂੰ ਕੂਚ ਕੀਤੀ ਹੈ, ਅਸੀਂ ਤਾਂ ਕੋਈ ਸੰਦ ਨਹੀਂ ਖੜਿਆ। ਜੇ ਸੰਗਲ ਆ ਜਾਂ ਉਹ ਜੇਸੀਬੀ ਕੁਝ ਵੀ ਆ, ਉਹ ਹਰਿਆਣੇ ਵਾਲੇ ਲੈ ਕੇ ਆਏ ਨਾ, ਤਾਂ ਉਹ ਕਿੱਥੋਂ ਆ ਗਏ? ਜੇ ਹਰਿਆਣਾ ਨਾਲ ਹਨਾ, ਮੇਰੇ ਸਾਰੇ ਹੀ ਆ ਜੋ, ਕਿਉਂਕਿ ਕਿਸਾਨ ਦਾ ਕੋਈ ਧਰਮ ਨਹੀਂ ਹੈ, ਕੋਈ ਜਾਤ ਨਹੀਂ ਹੈ।
ਯੂਪੀ ਦੇ ਕਿਸਾਨਾਂ ਦੇ ਉੱਪਰ ਵੀ ਜਿਹੜਾ
ਸਭ ਤੋਂ ਮੁੱਖ ਇਹ ਹੈ, ਇਹਨਾਂ ਲੀਡਰਾਂ ਦੀਆਂ ਸ਼ਾਇਦ ਆਪੋ ਆਪਣੇ ਧਰਮ, ਆਪੋ ਆਪਣੀਆਂ ਜਾਤਾਂ ਨੇ, ਪਰ ਸਾਡਾ ਕਿਸਾਨੀ ਦਾ ਕੋਈ ਧਰਮ ਕੋਈ ਜਾਤ ਨਹੀਂ ਹੈ। ਕਿਸਾਨੀ ਆਪਣੇ ਆਪ ਦੇ ਵਿੱਚ ਇੱਕ ਧਰਮ ਹੈ। ਸੋ ਉਹ ਧਰਮ ਨੂੰ ਬਚਾਉਣ ਲਈ ਸਾਰੇ ਭਾਰਤ ਦਾ ਕਿਸਾਨ ਇਕਜੁੱਟ ਹੈ। ਸਾਰੀਆਂ ਮਾਤਾਵਾਂ, ਬਜ਼ੁਰਗ, ਬੱਚੇ, ਸਾਰਿਆਂ ਨੂੰ ਦਿਲੋਂ ਸਲੂਟ ਹੈ।
ਕਿੰਨਾ ਚਿਰ ਲੱਗਦਾ ਤੁਹਾਨੂੰ ਜਿਹੜਾ ਇਹ ਸੰਘਰਸ਼ ਹੈ ਜੋ ਸਰਕਾਰ ਦਾ, ਕਿੰਨਾ ਲੰਬਾ ਸੰਘਰਸ਼ ਜਿਹੜਾ ਇਹ ਚੱਲ ਸਕਦਾ, ਜਿਵੇਂ ਕਿ ਸਰਕਾਰ ਲਗਾਤਾਰ ਆਪਣੇ ਫੈਸਲੇ ਤੇ ਅੜੀ ਹੋਈ ਹੈ?
ਸੰਘਰਸ਼ ਦੀ ਦੇਖੋ ਆਪਾਂ ਸਮਾਂ ਜਿਹੜਾ ਆ ਉਹ ਨਿਰਭਰ ਨਹੀਂ ਕਰ ਸਕਦੇ, ਕਿਉਂਕਿ ਸੰਘਰਸ਼ ਹੋ ਸਕਦਾ ਆ ਕੱਲ ਨੂੰ ਫੈਸਲਾ ਹੋ ਜੇ, ਹੋ ਸਕਦਾ ਪੰਜ ਸਾਲ ਦਸ ਸਾਲ।
ਫੈਸਲਾ ਹੱਕ 'ਚ ਹੀ ਹੋਏਗਾ।
ਫੈਸਲਾ ਤਾਂ ਹੱਕ 'ਚ ਹੈ, ਸਾਨੂੰ ਇਹਦੇ 'ਚ ਕੋਈ ਨਹੀਂ ਹੈ। ਲੋਕ ਕਹਿੰਦੇ ਨੇ ਨਾ ਕਿ ਮੋਦੀ ਝੁਕਦਾ ਨਹੀਂ ਹਨਾ, ਤਾਂ ਸੋ ਮੋਦੀ ਝੁਕਿਆ ਹੋਇਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ।
ਸਾਡੀ ਸੂਰਬੀਰਾਂ ਦੀ ਕੌਮ ਆ, ਮੋਦੀ ਨੂੰ ਅਸੀਂ ਝੁਕਾ ਕੇ ਛੱਡਾਂਗੇ।
ਉਹ ਕਹਿ ਰਹੇ ਸੀਗੇ ਇੱਕ ਦਿਨ ਬੀਜੇਪੀ ਦੇ ਆਗੂ ਕਿ ਕਾਨੂੰਨ ਰੱਦ ਨਹੀਂ ਹੋਣੇ, ਜਿਹੜੇ ਅਮੈਂਡਮੈਂਟ ਨੇ ਉਹ ਕਰ ਦਿੰਨੇ ਆ, ਕਾਨੂੰਨ ਦੇ ਜੇ ਅਮੈਂਡਮੈਂਟ ਹੋ ਗਿਆ ਕਾਨੂੰਨ ਦੇ ਵਿੱਚ ਕੁਝ ਨਹੀਂ ਰਹਿਣਾ।
ਜੇ ਸੋਧਾਂ ਹੀ ਕਰਨੀਆਂ ਸੀ ਤੇ ਜਦੋਂ ਅਸੀਂ ਪੰਜਾਬ 'ਚ ਬੈਠੇ ਉਦੋਂ ਕਰ ਦਿੰਦੇ, ਹੁਣ ਤਾਂ ਅਸੀਂ ਦਿੱਲੀ ਦੀ ਹਿੱਕ ਤੇ ਬੈਠੇ ਹਾਂ, ਹੁਣ ਅਸੀਂ ਸੋਧਾਂ ਕਰਕੇ ਲੈਣੀ ਹੈ ਕਿ ਸੋਧ ਕਰਕੇ ਉਹਨੂੰ ਫੇਰ ਉਹਦੇ ਵਿੱਚ ਕੁਝ ਪਾ ਦਿੱਤਾ ਜਾਊਗਾ ਹਨਾ। ਹੁਣ ਇੱਕ ਡੱਬਾ ਆ, ਮੰਨ ਲਓ ਡੱਬਾ ਖਾਲੀ, ਉਹਨਾਂ ਸਮਾਨ ਕੱਢ ਲਿਆ, ਸੋ ਜਿਹੜਾ ਡੱਬਾ ਖਾਲੀ ਬਚਿਆ ਆ ਉਹ ਤੇ ਉਹਨਾਂ ਦੇ ਕੋਲ ਰਹਿ ਗਿਆ, ਤੇ ਜੇ ਉਹਨਾਂ ਦੇ ਕੋਲ ਰਹਿ ਗਿਆ ਤਾਂ ਡੱਬੇ 'ਚ ਫੇਰ ਵੀ ਕੁਝ ਪਾ ਸਕਦੇ ਆ। ਸੋ ਕਿੰਨੀਆਂ ਜਿਹੜੀਆਂ ਕਾਨੂੰਨ ਬਣਾਏ ਗਏ ਨੇ ਜਿਹੜੇ ਕਿ ਸਮਾਜ ਦੇ ਹਿੱਤ ਲਈ ਨਹੀਂ ਹੁੰਦੇ। ਸੋ ਇੰਨੀਆਂ ਕੀਆਂ, ਬਾਕੀ ਸਾਡੇ ਵੀਰ ਜੀ ਹੁਣੀ।
ਜਿਹੜੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਜਿਹੜੇ ਨੇ ਉਹ ਸਾਰੇ ਲੱਗੇ ਹੋਏ ਨੇ, ਜਿਹੜੀ ਗੱਦੇ, ਕਿਉਂਕਿ ਸਰਦੀ ਬਹੁਤ ਜ਼ਿਆਦਾ ਹੈ ਇਸ ਕਾਰਨ ਉਹ ਉਹ ਸਮਾਨ ਨੂੰ ਜ਼ਿਆਦਾ ਤਵੱਜੋ ਦਿੱਤੀ ਜਾ ਰਹੀ ਹੈ। ਵੱਡੀਆਂ ਟਰਾਲੀਆਂ ਜਿਹੜੀਆਂ ਪਿੰਡਾਂ ਦੇ ਵਿੱਚੋਂ ਲੱਗੀਆਂ ਹੋਈਆਂ ਨੇ। ਤਾਂ ਅਸੀਂ ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੈਂ ਰਮਨਪ੍ਰੀਤ ਸਰ।
ਰਮਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ, ਨਾਲ ਲੱਗ ਕੇ ਸਾਰੇ ਪਰਿਵਾਰ ਤਿਆਰੀ ਕਰ ਰਹੇ ਕਿਸਾਨੀ ਅੰਦੋਲਨ ਦੇ ਵਿੱਚ?
ਹਾਂਜੀ ਸਰ, ਅਸੀਂ ਸਾਰੇ ਤਿਆਰੀ ਕਰ ਰਹੇ ਹਾਂ। ਕੱਲ ਨੂੰ ਸਾਡੇ ਪਿੰਡੋਂ ਸਾਰੇ ਜਾ ਰਹੇ ਆ ਜਥਾ ਕਿਸਾਨੀ ਅੰਦੋਲਨ ਦੇ ਵਿੱਚ ਉੱਥੇ ਦਿੱਲੀ। ਸਰ, ਬਹੁਤ ਗਲਤ ਆ ਜੋ ਵੀ ਆ ਕਰ ਰਿਹਾ। ਕੀ ਫਾਇਦਾ ਕੀ ਹੈ ਇਹਦਾ? ਸਾਨੂੰ ਕਹਿ ਰਹੇ ਨੇ ਇਹਦੇ ਬਹੁਤ ਫਾਇਦੇ ਨੇ, ਸਾਨੂੰ ਇੱਕ ਫਾਇਦਾ ਤੇ ਦੱਸਣ ਇਹਦਾ ਹੈ ਕੀ ਫਾਇਦਾ ਇਹਦਾ? ਨੁਕਸਾਨ ਹੀ ਹੈ ਜਿੰਨੇ ਵੀ ਆ ਨੁਕਸਾਨ, ਇੱਕ ਵੀ ਉਹਨਾਂ ਕੋਲ ਫਾਇਦਾ ਦੱਸਿਆ ਨਹੀਂ ਜਾ ਰਿਹਾ। ਕਰੋਨਾ ਦੇ ਆੜ ਦੇ ਵਿੱਚ ਆ ਸਾਰਾ ਕੁਝ ਕਰ ਰਹੇ ਨੇ। ਕਰੋਨਾ ਦੇ ਆੜ 'ਚ ਸਾਰਾ ਕੁਝ ਸਰ ਬੰਦ ਹੋ ਗਿਆ, ਦੇਖੋ ਸਾਰਾ ਬੰਦ ਹੋ ਗਿਆ, ਸਿਰਫ ਇੱਕ ਕਿਸਾਨੀ ਚੱਲ ਰਹੀ ਸੀ, ਸਿਰਫ ਇੱਕ ਖੇਤੀ ਦਾ ਕੰਮ ਚੱਲ ਰਿਹਾ ਸੀ, ਉਹ ਹੁਣ ਸਾਰੇ ਕਿਸਾਨਾਂ ਦੇ ਪਿੱਛੇ ਪੈ ਗਏ, ਅੰਬਾਨੀ ਅਡਾਨੀ ਸਾਰੇ ਕਿਸਾਨਾਂ ਦੇ ਪਿੱਛੇ ਪੈ ਗਏ। ਇੱਥੋਂ ਸਾਡੀਆਂ ਜ਼ਮੀਨਾਂ ਲੈ ਕੇ ਸਾਰਾ ਅੰਬਾਨੀ ਅਡਾਨੀ ਨੂੰ ਵੇਚਣਾ ਚਾਹੁੰਦੇ ਨੇ, ਹਨਾ। ਸਾਡੀ ਕਣਕ ਪ੍ਰਾਈਵੇਟਾਂ ਨੂੰ ਦਿਓ, ਕਿਉਂ ਅਸੀਂ ਦਈਏ ਪ੍ਰਾਈਵੇਟ ਨੂੰ, ਜਦੋਂ ਸ਼ੁਰੂ ਤੋਂ ਸਰਕਾਰੀ ਦੇ ਵਿੱਚ ਸਾਰਾ ਕੁਝ ਹੋ ਰਿਹਾ ਹੈ, ਸਰਕਾਰੀ ਕੰਮ ਸਰਕਾਰੀ ਰੇਟ ਦੇ ਨਾਲ ਸਾਰਾ ਕੁਝ ਮਿਲਣ ਡਿਆ, ਕਿਉਂ ਅਸੀਂ ਪ੍ਰਾਈਵੇਟਾਂ ਨੂੰ ਦਿਓ? ਇਹਨਾਂ ਨੇ ਜੀਓ ਵਾਂਗੂ ਸਾਰਾ ਕੁਝ ਕਰਨਾ। ਪਹਿਲਾਂ ਸਾਲ ਇੱਕ ਸਾਰਾ ਕੁਝ ਜੀਓ ਦਾ ਸਾਨੂੰ ਫ੍ਰੀ ਦੇ ਦਿੱਤਾ, ਹਨਾ, ਸਿਰਫ ਇੱਕ ਜੀਓ ਆਪਣੀ ਸਿਮ ਵੇਚਣੀ। ਹੁਣ ਛੇ ਸੌ ਛੇ ਸੌ ਦੇ ਰੀਚਾਰਜ ਕਰਤੇ, ਇੱਥੋਂ ਹੀ ਕਮਾ ਰਹੇ ਨੇ। ਇਹਨਾਂ ਨੇ ਕਿਸਾਨਾਂ ਨਾਲ ਵੀ ਇਦਾਂ ਹੀ ਕਰਨੀ ਆ, ਇਹੋ ਕੁਛ ਹੀ ਹੋਣਾ ਆ। ਕੋਈ ਇਹਦਾ ਸਾਨੂੰ ਸਰ ਫਾਇਦਾ ਨਹੀਂ ਆ, ਇੱਕ ਵੀ ਫਾਇਦਾ ਸਾਨੂੰ ਦੱਸ ਦੇਣ। ਕਹਿੰਦੇ ਕਿ ਇਹਦਾ ਨੁਕਸਾਨ ਦੱਸੋ, ਤੁਸੀਂ ਪਹਿਲਾਂ ਫਾਇਦਾ ਤੇ ਦੱਸੋ ਸਾਨੂੰ ਇਹਦਾ ਬਣਾਉਣ ਦਾ ਕੀ ਆ। ਇੰਨੇ ਇੰਨੇ ਸਾਲ ਹੋ ਗਏ, ਇੰਨੇ ਸ਼ੁਰੂ ਤੋਂ ਸਾਰਾ ਕੁਝ ਇੰਨਾ ਵਧੀਆ ਚੱਲ ਰਿਹਾ ਹੈ, ਕੀ ਲੋੜ ਸੀ ਇਹ ਕਰੋਨਾ ਦੀ ਆੜ ਦੇ ਵਿੱਚ ਸਾਰਾ ਕੁਝ ਕਰ ਰਹੇ ਨੇ ਆ? ਗਲਤ ਹੈ
ਕਰੋਨਾ ਦਾ ਤੇ ਫਿਰ ਜ਼ਿਕਰ ਕੀਤਾ ਜਾ ਰਿਹਾ, ਜਿਵੇਂ ਕਿ ਹੁਣ ਫਿਰ ਦੁਬਾਰਾ ਸਰਕਾਰ ਇੱਕ ਕਹਿ ਰਹੀ ਹੈ ਕਿ ਫਿਰ ਕਰੋਨਾ ਦਾ ਜਿਹੜਾ ਖਤਰਾ ਵਾ ਦਿੱਲੀ ਦੇ ਵਿੱਚ, ਭਾਵੇਂ ਕਿ ਕਿਸਾਨਾਂ ਨੇ ਪਰਵਾਹ ਨਹੀਂ ਕੀਤੀ।
ਸਰ, ਕੋਈ ਕਰੋਨਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਆ ਹੁਣ ਕਿਸਾਨ ਉੱਥੇ ਬੈਠੇ ਆ ਤੇ ਆ ਚਲਾਕੀ ਖੇਲ ਰਹੇ ਨੇ, ਸਿੱਧੀ ਜਿਹੀ ਜਿਹੜੀ ਗੱਲ ਆ। ਕੋਈ ਇੱਥੇ ਕਰੋਨਾ ਨਹੀਂ ਆ, ਕੋਈ ਕੁਛ ਨਹੀਂ ਆ। ਕਿਉਂ ਨਹੀਂ ਮਰੇ ਸਰ, ਤੁਸੀਂ ਦੱਸੋ ਮੈਨੂੰ? ਤੁਹਾਡੇ ਇੰਨੇ ਰਿਸ਼ਤੇਦਾਰ ਆ, ਤੁਹਾਡੇ ਇੰਨੇ ਸਾਕ ਸੰਬੰਧੀ ਆ, ਤੁਸੀਂ ਸੁਣਿਆ ਕਿਸੇ ਨੂੰ ਕਰੋਨਾ ਹੋਇਆ? ਸਾਡੇ ਇੰਨੇ ਸਾਕ ਸੰਬੰਧੀ, ਸਾਡੇ ਫਰੈਂਡਸ ਆ, ਕਾਲਜ ਦੇ ਵਿੱਚ ਅਸੀਂ ਜਾਂਦੇ ਆ, ਇੰਨੇ ਸਾਡੇ ਰਿਸ਼ਤੇਦਾਰ, ਅਸੀਂ ਤਾਂ ਕਿਸੇ ਨੂੰ ਨਹੀਂ ਸੁਣਿਆ ਕਰੋਨਾ ਹੋਇਆ। ਕਿੱਥੇ ਆ ਕਰੋਨਾ? ਕਿਹੜੇ ਲੋਕ ਮਰੇ ਆ ਸਾਨੂੰ ਦੱਸੋ? ਜਿਹੜੇ ਲੋਕ ਮਰੇ ਆ ਵਿਚਾਰੇ, ਕੋਈ ਹਾਰਟ ਅਟੈਕ ਨਾਲ ਮਰ ਗਿਆ, ਕੋਈ ਓਦਾਂ ਬਿਮਾਰੀ ਨਾਲ ਮਰ ਗਿਆ, ਉਹਨੂੰ ਕਰੋਨਾ ਦਾ ਨਾਂ ਦੇਈ ਜਾਂਦੇ।
ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਸਭ ਤੋਂ ਖੂਬਸੂਰਤ ਇਸ ਵਾਰ ਗੱਲ ਕਿ ਨੌਜਵਾਨ ਜਿਹੜੇ ਸੀ, ਭਾਵੇਂ ਉਹ ਲੜਕੇ ਲੜਕੀਆਂ ਸਭ ਬੜੀ ਉਤਸ਼ਾਹ ਦੇ ਨਾਲ ਲੱਗੇ ਆਏ ਆ।
ਹਾਂਜੀ ਸਰ।
ਇਸ ਅੰਦੋਲਨ ਨੇ ਪੰਜਾਬ ਦੇ ਨੌਜਵਾਨਾਂ ਨੂੰ ਕੀ ਸੇਧ ਦਿੱਤੀ?
ਸਰ ਸਿਹਤ ਦੇਖੋ, ਹੁਣ ਸਾਡੇ ਵੱਡਿਆਂ ਦੀ ਗੱਲ ਆ ਗਈ ਆ, ਜੇ ਕਿਸਾਨੀ ਖਤਮ ਹੋ ਗਈ ਤੇ ਅਸੀਂ ਅੱਗੇ ਕੀ ਕਰਾਂਗੇ? ਹੁਣ ਸਾਡੇ ਵੀ ਘਰੋਂ ਸਾਰੇ ਜਾਣੇ ਬਾਹਰ ਗਏ ਆ ਬੱਚੇ, ਉਹ ਸਾਰਿਆਂ ਨੂੰ ਭਾਵੇਂ ਉਹ ਬਾਹਰ ਬੈਠੇ ਆ, ਉਹਨਾਂ ਦਾ ਹੁਣ ਇੰਨਾ ਨਹੀਂ ਆ, ਅਗਲੇ ਪੀ ਆਰ ਆ ਲੈਣ ਦੇ ਬਾਹਰ ਲੈ, ਪਰ ਉਹਨਾਂ ਨੂੰ ਕੀ ਆ, ਕਿਸਾਨ ਜਿਹੜੇ ਉਹ ਸਾਡੇ ਆ, ਅਸੀਂ ਆਪਣੇ ਅਸੀਂ ਸ਼ੁਰੂ ਤੋਂ ਕਿਸਾਨ ਪਰਿਵਾਰ ਦੇ ਆ, ਅਸੀਂ ਅਸੀਂ ਕਿਉਂ ਆਪਣੀਆਂ ਜ਼ਮੀਨਾਂ ਇਹਨਾਂ ਨੂੰ ਦਈਏ? ਕਿਹੜੀ ਗੱਲੋਂ? ਸਾਡੇ ਮਾਂ
ਪਰ ਉਹ ਕਹਿ ਰਹੇ ਸੀ ਜ਼ਮੀਨਾਂ ਨਹੀਂ ਲੈ ਰਹੇ ਅਸੀਂ, ਜ਼ਮੀਨਾਂ ਨਹੀਂ ਰਹੇ, ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਕਿਉਂ ਗੁੰਮਰਾਹ ਕੀਤਾ ਜਾ ਰਿਹਾ? ਇੱਥੇ ਕਣਕ ਵੇਚ, ਕਣਕ ਕੋ ਕਹਿੰਦੇ ਆ ਕਿ ਅਸੀਂ ਪ੍ਰਾਈਵੇਟ ਰੇਟਾਂ ਦੇ ਨਾਲ ਕਣਕ ਲਈਏ, ਹਨਾ, ਉੱਥੇ ਅਸੀਂ ਤਿੰਨ ਸੌ ਚਾਰ ਸੌ ਕਿਲੋ ਨੂੰ ਵੇਚੀਏ। ਆ ਕੀ ਆ? ਆ ਜ਼ਮੀਨਾਂ ਨਹੀਂ ਲੈ ਰਹੇ ਤੇ ਹੋਰ ਕੀ ਲੈ ਰਹੇ ਨੇ ਸਰ? ਆ ਜ਼ਮੀਨਾਂ ਹੀ ਖਿੱਚ ਰਹੇ ਨੇ ਸਾਡੀਆਂ, ਹੋਰ ਕੁਝ ਨਹੀਂ ਕਰ ਰਹੇ। ਇਹ ਸਿਰਫ ਸਿਰਫ ਤੇ ਸਿਰਫ ਪੰਜਾਬ ਨੂੰ ਸ਼ੁਰੂ ਤੋਂ ਖਤਮ ਕਰਨ ਜਾ ਰਹੇ ਨੇ, ਹੋਰ ਕੁਝ ਨਹੀਂ ਆ ਇਹਨਾਂ ਦਾ। ਆ ਮੋਦੀ ਜਦੋਂ ਦਾ ਆਇਆ, ਇਹ ਸਿਰਫ ਪੰਜਾਬ ਨੂੰ ਖਤਮ ਕਰਨਾ ਚਾਹੁੰਦਾ ਆ।
ਇਸ ਕਰਕੇ ਉਹ ਕਹਿ ਰਹੇ ਨੇ ਕਿ ਸਿਰਫ ਪੰਜਾਬ ਦੇ ਕਿਸਾਨ ਹੀ ਇਤਰਾਜ਼ ਕਰ ਰਹੇ, ਦੇਸ਼ ਦੇ ਕਿਸਾਨ
ਕਿਉਂ ਪੰਜਾਬ ਕਿਉਂ ਪੰਜਾਬ ਦੇ ਕਿਸਾਨ ਕਰ ਰਹੇ ਨੇ? ਹਰਿਆਣੇ ਦੇ ਨਹੀਂ ਕਰ ਰਹੇ, ਗੁਜਰਾਤ ਵੱਲੋਂ ਨਹੀਂ ਆਏ, ਰਾਜਸਥਾਨ ਵੱਲੋਂ ਨਹੀਂ ਆਏ, ਕਿਉਂ ਨਹੀਂ ਆਏ? ਕਿਉਂ ਪੰਜਾਬ ਦੇ ਨੇ? ਸਾਰੇ ਉਹ ਆ ਰਹੇ ਨੇ, ਸਾਰੇ ਕਿਸਾਨ ਆ ਰਹੇ ਨੇ ਨਾ। ਗੁੰਮਰਾਹ ਕੁਛ ਨਹੀਂ, ਇਹ ਖੁਦ ਗੁੰਮਰਾਹ ਹੋ ਰਹੇ ਨੇ।
ਅੰਬਾਨੀ ਅਡਾਨੀ ਦੇ ਜਾਲ ਦੇ ਵਿੱਚ ਕੋਈ ਕਿਸਾਨ ਨਹੀਂ ਗੁੰਮਰਾਹ ਹੋਣ ਡਿਆ। ਕੋਈ ਆ ਕਿਸਾਨਾਂ ਨੂੰ ਅੱਤਵਾਦੀ ਦੱਸ ਰਹੇ ਨੇ। ਕਿਉਂ ਅੱਤਵਾਦੀ ਬਈ? ਕਿਹੜੀ ਗੱਲੋਂ ਅੱਤਵਾਦੀ? ਜਦੋਂ ਕਿਸਾਨ ਹਰ ਇੱਕ ਜਗ੍ਹਾ ਤੇ ਜਾ ਕੇ ਲੰਗਰ ਲਾ ਰਹੇ ਸੀ ਜਿੱਥੇ ਨਹੀਂ ਵੀ ਪਹੁੰਚਿਆ ਜਾਂਦਾ ਕਈ ਲੋਕਾਂ ਕੋਲ, ਉਦੋਂ ਇਹਨਾਂ ਨੂੰ ਅੱਤਵਾਦੀ ਨਹੀਂ ਸੀ ਦਿਖੇ। ਹੁਣ ਕਿਉਂ ਅੱਤਵਾਦੀ ਕਿਸਾਨ ਭਈ? ਤੁਸੀਂ ਹੋ ਅੱਤਵਾਦੀ, ਤੁਸੀਂ ਅੱਤਵਾਦੀ ਹੋ ਜੋ ਆਪਣੇ ਦੇਸ਼ ਦੇ ਨਾਲ ਇਦਾਂ ਕਰ ਰਹੇ ਹੋ। ਕਿੰਨਾ ਚਿਰ ਹੋ ਗਿਆ, ਚਾਰ ਮਹੀਨੇ ਹੋ ਗਏ ਇਹਨਾਂ ਨੂੰ ਪੰਜਾਬ ਦੇ ਵਿੱਚ ਮੋਰਚੇ ਕਰਦਿਆਂ ਨੂੰ, ਹਨਾ? ਹੁਣ ਦਿੱਲੀ ਦੇ ਵਿੱਚ ਇੰਨੇ ਚਿਰ ਦੇ ਬੈਠੇ ਨੇ, ਕੀ ਗੱਲ ਹੁਣ ਅੱਤਵਾਦੀ ਦਿਸਦੇ ਨੇ ਤੁਹਾਨੂੰ? ਕਿਉਂ ਨਹੀਂ ਕੋਈ ਸੋਲੂਸ਼ਨ ਨਿਕਲ ਰਿਹਾ? ਕੱਢਣ ਸੋਲੂਸ਼ਨ ਹੁਣ। ਹੁਣ ਨਹੀਂ ਉਹਨਾਂ ਨੂੰ ਦਿਖਦਾ? ਇੰਨੀ ਠੰਡ ਆ, ਉਹਨਾਂ ਨੂੰ ਮਾਸਾ ਤਰਸ ਨਹੀਂ ਹੁੰਦਾ? ਇਨਸਾਨ ਹੈ ਕਿ ਕੀ ਨੇ ਆ?
ਤਾਂ ਇਹ ਜਿਹੜੇ ਪਰਿਵਾਰ ਨੇ ਪਿੰਡ ਦੇ ਵਿੱਚ ਸਾਰੇ ਦਿੱਲੀ ਦੀਆਂ ਤਿਆਰੀਆਂ ਕਰ ਰਹੇ ਨੇ। ਨੰਬਰਦਾਰ ਜੀ ਨਾਲ ਗੱਲ ਕਰ। ਨੰਬਰਦਾਰ ਜੀ, ਕੀ ਨਾਮ ਹੈ ਪੂਰਾ ਤੁਹਾਡਾ?
ਮੇਰਾ ਯਾਦਵਿੰਦਰ ਸਿੰਘ ਜੀ।
ਯਾਦਵਿੰਦਰ ਸਿੰਘ ਜੀ, ਪਿੰਡ ਦੇ ਵਿੱਚੋਂ ਕੀ ਕੀ ਸਮਾਨ ਜਿਹੜਾ ਤੁਹਾਨੂੰ ਕੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਨਾਲ ਕੀ ਗੱਲਬਾਤ ਹੋਈ ਸੀ?
ਉਹਨਾਂ ਨੇ ਆਖਿਆ ਜਿੰਨਾ ਵੀ ਵੱਧ ਤੋਂ ਵੱਧ ਸਾਨੂੰ ਆਪਣੇ ਗੱਦੇ ਵਗੈਰਾ ਹੋਣ ਤੇ ਜੋ ਵੀ ਸਮਾਨ ਤੁਹਾਡੇ ਵੱਧ ਤੋਂ ਵੱਧ ਦਿੱਤਾ ਜਾ ਸਕਦਾ ਉਹ ਦਿਓ।
ਸਮਾਨ ਵਿੱਚ ਸਰਦੀ ਜ਼ਿਆਦਾ ਹੈ, ਸਰਦੀ ਦੇ ਸਮਾਨ ਸਰਦੀ ਦੇ ਵਿੱਚ ਕਿਹੜੀਆਂ ਅਜਿਹੀਆਂ ਚੀਜ਼ਾਂ ਲੈ ਕੇ ਜਾ ਰਹੇ ਹੋ?
ਅਸੀਂ ਇੱਥੋਂ ਜੀ ਕੁਝ ਤੰਬੂ ਲੈ ਕੇ ਜਾ ਰਹੇ ਹਾਂ, ਤੰਬੂ ਤੇ ਕੁਝ ਆਪਣੇ ਗੱਦੇ ਹੈ ਤੇ ਰਜਾਈਆਂ ਵਗੈਰਾ ਵੀ ਹੈ, ਇਹੋ ਜਿਹੀਆਂ ਚੀਜ਼ਾਂ ਅਸੀਂ ਲੈ ਕੇ ਨਾਲ ਜਾ ਰਹੇ ਹਾਂ।
ਸਰ, ਜਿਹੜਾ ਰਾਸ਼ਨ ਦੀ ਗੱਲ ਕੀਤੀ ਜਾਵੇ ਤਾਂ ਰਾਸ਼ਨ ਕਿੰਨਾ ਕਿੰਨੇ ਚਿਰ ਦਾ ਜਿਹੜਾ ਪਿੰਡ ਦੇ ਵਿੱਚ ਇਕੱਠਾ ਕੀਤਾ?
ਰਾਸ਼ਨ ਇਹ ਇਹ ਸਾਰਾ ਜੀ ਸਾਨੂੰ ਪਿੰਡ ਵੱਲੋਂ ਸਹਿਯੋਗ ਆ, ਸਾਡੀ ਗੁਰਦੁਆਰਾ ਕਮੇਟੀ, ਲੋਕਲ ਗੁਰਦੁਆਰਾ ਕਮੇਟੀ ਆ, ਸਾਨੂੰ ਉਹਦਾ ਵੀ ਸਹਿਯੋਗ ਆ। ਅਸੀਂ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਕੁਆਂਟਲ ਆਟਾ ਇਸ ਫੇਰੇ 'ਚ ਲੈ ਕੇ ਜਾ ਰਹੇ ਹਾਂ। ਹੁਣ ਜਿਹੜੇ ਪੰਦਰਾਂ ਦਿਨ ਲਈ ਜਾਣਾ ਆ, ਜਿਹੜਾ ਵੀ ਹੋਊਗਾ, ਜਿਹੜੇ ਅਗਲੇ ਫੇਰੇ ਆ ਉਹਨਾਂ ਲਈ ਵੱਖਰਾ ਰਾਸ਼ਨ ਇਕੱਠਾ ਹੋਊਗਾ, ਤੇ ਜੋ ਵੀ ਸਬਜ਼ੀਆਂ ਆ ਜਾਂ ਮੈਡੀਕਲ ਦਾ ਕੋਈ ਸਾਨੂੰ ਚੀਜ਼ ਆ, ਉਹ ਵੀ ਅਸੀਂ ਆਪਣੀਆਂ ਤਿਆਰੀ ਦੇ ਹਿਸਾਬ ਨਾਲ ਲੈ ਕੇ ਜਾ ਰਹੇ ਹਾਂ। ਅਸੀਂ ਖੁਦ ਵੀ ਯੂਜ਼ ਕਰਾਂਗੇ ਜੇ ਕੋਈ ਸਾਡੇ ਨੂੰ ਲੋੜ ਪਊਗੀ, ਤੇ ਅਸੀਂ ਉੱਥੇ ਵੰਡਾਂਗੇ ਵੀ ਵੱਧ ਤੋਂ ਵੱਧ ਜਿੰਨੀ ਸਾਨੂੰ ਮਹਾਰਾਜ ਨੇ ਦਿੱਤੀ ਆ, ਜਿੰਨੀ ਕੁ ਸਾਡੇ ਕੋਲ ਸ਼ਰਧਾ ਹੋਊਗੀ, ਜਿੰਨੇ ਕੁ ਅਸੀਂ ਪੈਸੇ ਦੇ ਸਕਦੇ ਅਸੀਂ ਉਹ ਵੀ ਦੇਵਾਂਗੇ। ਤੇ ਸਾਡੇ ਕੋਲ ਸੌ ਗੱਦਾ ਆ ਇਸ ਟਾਈਮ, ਜਿਹੜੇ ਕਿ ਸਾਨੂੰ ਵੀਹ ਲੈਣ ਯੋਗ ਆ, ਬਾਕੀ ਅਸੀਂ ਅੱਸੀ ਉੱਥੇ ਦਾਨ ਕਰਨੇ ਆ। ਤੇ ਸਾਡੇ ਕੋਲ ਪੈਂਤੀ ਪੈਂਤੀ ਆ ਦੂਜੇ ਟੈਂਟ ਦੇ ਸਮਾਨ ਲਈ ਤਰਪਾਲਾਂ ਪੈਂਤੀ, ਸਾਡੇ ਕੋਲ ਸੱਠ ਦੇ ਵਾਂਸ ਆ, ਤੇ ਸਾਡੇ ਕੋਲ ਆ ਵੀ ਘੱਟੋ ਘੱਟ ਪੰਜਾਹ ਰਜਾਈਆਂ ਆ ਜਿਹੜੀਆਂ ਅਸੀਂ ਦੇਣੀਆਂ ਆ ਉੱਥੇ। ਇਹ ਤੇ ਵੱਧ ਤੋਂ ਵੱਧ ਜੋ ਵੀ ਸਾਡੇ ਕੋਲ ਦਿੱਤਾ ਗਿਆ ਉਹ ਅਸੀਂ ਲੜਾਂਗੇ, ਕਿਉਂਕਿ ਪੰਜਾਬ ਕੌਮ, ਪੰਜਾਬੀ ਕੌਮ ਇਦਾਂ ਦੀ ਹੈ ਜਿਹੜੀ ਨੱਬੇ ਪਰਸੈਂਟ ਕੁਰਬਾਨੀਆਂ ਦਿੰਦੀ ਹੈ ਜੀ ਹਰੇਕ ਕੋਲ 'ਚ। ਜੇ ਆਜ਼ਾਦੀ 'ਚ ਵੀ ਪੰਜਾਬੀਆਂ ਦੀਆਂ ਕੁਰਬਾਨੀਆਂ ਆ, ਜੇ ਪਿੱਛੇ ਤੋਂ ਇਤਿਹਾਸ ਤੋਂ ਪਤਾ ਕਰੀਏ ਤੇ ਹਮੇਸ਼ਾ ਪੰਜਾਬੀ ਹੀ ਅਗਵਾਈ ਕਰਦੇ ਆਏ ਆ। ਤੇ ਇਹ ਵੀ ਟਾਈਮ ਇਦਾਂ ਦਾ ਸੀਗਾ ਵੀ ਦੇ- ਸਾਰੇ ਦੇਸ਼ ਨੂੰ ਜਗਾਉਣ ਲਈ ਪੰਜਾਬ ਨੂੰ ਅੱਗੇ ਲੱਗਣਾ ਪਿਆ। ਇਹ ਹੁਣ ਪੰਜਾਬ ਦਾ ਘੋਲ ਨਹੀਂ ਰਹਿ ਗਿਆ, ਇਹ ਹੁਣ ਸਾਰੇ ਇੰਡੀਆ ਦਾ ਘੋਲ ਬਣ ਗਿਆ। ਗੁਜਰਾਤ ਵਾਲੇ ਕਿਸਾਨਾਂ ਨੂੰ ਉਹਨਾਂ ਗੁਜਰਾਤ 'ਚ ਨੱਪ ਕੇ ਬੈਠੇ, ਕਿਉਂਕਿ ਬੀਜੇਪੀ ਦੀ ਉੱਥੇ ਸਰਕਾਰ ਆ, ਉਹ ਤੋਂ ਉੱਥੋਂ ਉੱਠਣ ਨਹੀਂ ਦੇਣ ਡੇ ਉਹਨਾਂ ਨੂੰ।
ਤਾਂ ਇਸ ਪਾਸੇ ਜਿਹੜੀਆਂ ਟਰਾਲੀ ਹੈ, ਤੁਹਾਨੂੰ ਟਰਾਲੀ ਵੀ ਦਿਖਾ ਦਿੰਦੇ ਆ, ਕਿਉਂਕਿ ਤਰਪਾਲ ਦੇ ਉੱਤੇ ਬਕਾਇਦਾ ਲਫਾਫਾ, ਕਿਉਂਕਿ ਧੁੰਦ ਵੀ ਪੈ ਰਹੀ ਹੈ ਲਗਾਤਾਰ ਪੰਜਾਬ ਦੇ ਵਿੱਚ, ਪਿਛਲੇ ਦਸ ਪੰਦਰਾਂ ਦਿਨਾਂ ਤੋਂ ਲਗਾਤਾਰ ਜਿਹੜੀ ਸਰਦੀ ਹੈ ਉਹ ਚੱਲ ਰਹੀ ਹੈ, ਤਾਂ ਬੈਨਰ ਉੱਤੇ ਲਗਾਏ ਜਾ ਰਹੇ ਨੇ। ਤਾਂ ਇਸ ਪਾਸੇ ਟਰਾਲੀ ਦੇ ਵਿੱਚ ਜਿਹੜਾ ਸਮਾਨ ਹੈ, ਤਾਂ ਇਹ ਨਜ਼ਾਰਾ ਹਰ ਪਿੰਡ ਦੇ ਵਿੱਚ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਟਰਾਲੀਆਂ ਦੇ ਵਿੱਚ ਵੱਡੀਆਂ ਟਰਾਲੀਆਂ ਨੇ ਜਿਨ੍ਹਾਂ ਦੇ ਵਿੱਚ ਸਾਰਾ ਸਮਾਨ ਲੈ ਜਾਇਆ ਜਾਏਗਾ, ਕਿਉਂਕਿ ਪਿੰਡ ਦੇ ਉੱਥੇ ਕਿਸਾਨ ਬੈਠੇ ਨੇ, ਦਾਨ ਵੀ ਉੱਥੇ ਕੀਤਾ ਜਾਏਗਾ ਜਿਹੜਾ ਉਸ ਲਈ ਵੀ ਤਿਆਰੀ ਹੈ। ਤਾਂ ਗੱਦੇ, ਬਿਸਤਰੇ ਜਿਹੜੇ ਨੇ, ਰਜ਼ਾਈਆਂ ਨੇ, ਵਾਂਸ, ਤੰਬੂ, ਰਾਸ਼ਨ ਜਿਹੜਾ ਹੈ ਉਹ ਸਾਰਾ ਪਿੰਡ ਦੇ ਸਹਿਯੋਗ ਨਾਲ। ਤਾਂ ਜਿਹੜਾ ਹਲੇ ਕਹਿ ਰਹੇ ਨੇ ਕਿ ਤੀਹ ਪਰਸੈਂਟ ਜਿਹੜਾ ਸਮਾਨ ਹੈ ਲੱਦਿਆ ਹੈ, ਤਾਂ ਸਮਾਨ ਕਾਫੀ ਜਿਹੜਾ ਹੋ ਜਾਏਗਾ। ਤਾਂ ਕਿਸਾਨ ਜਿਹੜੇ ਨੇ ਬਿਲਕੁਲ ਤਿਆਰੀ ਕਰਕੇ ਜਾ ਰਹੇ ਨੇ। ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਤੋਂ ਪਹਿਲਾਂ ਦੋ ਜਥੇ ਪਹਿਲਾਂ ਜਾ ਚੁੱਕੇ ਨੇ। ਦੂਸਰਾ ਜੱਥਾ ਜਿਹੜਾ Sarwan Singh Pander ਲੈ ਕੇ ਗਏ ਸੀ, ਸੱਤ ਸੌ ਤੋਂ ਵੱਧ ਜਿਹੜੀ ਟਰਾਲੀ ਸੀ ਉਹ ਇੱਥੋਂ ਲੈ ਕੇ ਗਏ ਸੀ, ਤੇ ਕੱਲ ਵੀ ਅੰਮ੍ਰਿਤਸਰ ਤੋਂ ਜਿਹੜਾ ਇਹ ਜੱਥਾ ਹੈ ਦਿੱਲੀ ਲਈ ਰਵਾਨਾ ਹੋਏਗਾ। ਤੇ ਇਸ ਦੇ ਲਈ ਕਿਸਾਨਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਲੜਾਈ ਅਸੀਂ ਲੰਬੀ ਲੜਾਂਗੇ, ਚਾਹੇ ਸਾਨੂੰ ਪੰਜ ਸਾਲ ਲੜਨੀ ਪਵੇ ਜਾਂ ਇਸ ਤੋਂ ਵੀ ਜ਼ਿਆਦਾ ਸਮਾਂ, ਪਰ ਜਿੰਨਾ ਚਿਰ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦੇ ਓਨਾ ਚਿਰ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, ਅੰਮ੍ਰਿਤਸਰ।
ਜਿਹੜੇ ਅਗਾੜੀ ਜਥੇ ਰਲਦੇ ਜਾਣੇ ਤੇ ਇਹ ਸਾਡੀ ਜਿਹੜੀ ਆ ਬਹੁਤ ਵੱਡਾ ਜਿਹੜਾ ਕਾਫਲਾ, ਹਜ਼ਾਰਾਂ ਦੀ ਜਿਹੜੀ ਤਾਦਾਦ ਦੇ ਵਿੱਚ ਜਿਹੜੇ ਸੰਦ ਸਾਡੇ ਜਿਹੜੇ ਇਕੱਠੇ ਹੋਣਗੇ ਤੇ ਬਹੁਤ ਵੱਡਾ ਜਿਹੜਾ ਜਥਾ ਵਾ ਉਹ ਦਿੱਲੀ ਲਈ ਜਿਹੜਾ ਸਵੇਰੇ ਅਸੀਂ ਇਹ ਰਵਾਨਾ ਕਰਾਂਗੇ ਜੀ।
ਚੱਬਾ ਸਾਹਿਬ, ਜਿਵੇਂ ਧੁੰਦ ਲਗਾਤਾਰ ਪੈ ਰਹੀ ਹੈ, ਇਸ ਵਾਰ ਤੁਸੀਂ ਕੋਈ ਵਲੰਟੀਅਰਾਂ ਦੀ ਟੀਮ ਵੀ ਤਿਆਰ ਕੀਤੀ ਹੈ ਕਿ ਜਿਹੜਾ, ਕਿਉਂਕਿ ਪਿਛਲੀ ਵਾਰੀ ਤੁਹਾਡਾ ਕਾਫਲਾ ਕਾਫੀ ਲੰਬਾ ਹੋ ਗਿਆ ਸੀ ਤੇ ਮੁਸ਼ਕਲ ਆਈ ਸੀ, ਹੁਣ ਤੇ ਇਸ ਵਾਰ ਧੁੰਦ ਦੇ ਵਿੱਚ ਹੀ ਜਾਣਾ ਤੁਸੀਂ, ਤਾਂ ਕੀ ਕਿਵੇਂ ਦੀਆਂ ਪ੍ਰੀਪਰੇਸ਼ਨ ਨੇ ਤੁਹਾਡੀਆਂ?
ਬਿਲਕੁਲ ਉਹ ਜੀ, ਵਲੰਟੀਅਰ ਸਾਡੇ ਜਿਹੜੇ ਬਿਲਕੁਲ ਉਹ ਤਿਆਰ ਆ, ਉਹ ਆਪਣੀਆਂ ਡਿਊਟੀਆਂ ਬਖੂਬੀ ਨਿਭਾਉਣਗੇ ਤੇ ਜਥੇ ਨੂੰ ਜਿਹੜਾ ਵਾ ਬੜੇ ਸਹਿਜ ਭਾਅ ਨਾਲ ਤਰੀਕੇ ਨਾਲ ਜਿਹੜਾ ਵਾ ਖੜਿਆ ਜਾਊ, ਕਿਉਂਕਿ ਸਰਦੀ ਦਾ ਮੌਸਮ ਆ, ਧੁੰਦ ਦਾ ਮੌਸਮ ਆ ਤੇ ਉਹਦੇ ਵਿੱਚ ਵੀ ਜਿਹੜਾ ਲੋਕਾਂ ਦਾ ਉਤਸ਼ਾਹ ਜਿਹੜਾ, ਪਰ ਸਰਦੀ ਦੇ ਕਾਰਨ ਵੀ ਜਿਹੜਾ ਮੱਠਾ ਨਹੀਂ ਪਿਆ, ਕਿਉਂਕਿ ਅੱਤ ਦੀ ਸਰਦੀ ਦੇ ਬਾਵਜੂਦ ਲੋਕਾਂ 'ਚ ਇੰਨਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਵੀ ਜਿਹੜੇ ਸਾਰੇ ਦਿੱਲੀ ਨੂੰ ਜਾਣ ਵਾਸਤੇ ਤਿਆਰ ਆ, ਕਿਉਂਕਿ ਇਹ ਜਿਹੜਾ ਮਹੀਨਾ ਸਾਡਾ ਜਿਹੜਾ ਸ਼ਹੀਦੀਆਂ ਦਾ ਮਹੀਨਾ ਵਾ, ਕੁਰਬਾਨੀਆਂ ਨਾਲ ਭਰਿਆ ਪਿਆ ਇਤਿਹਾਸ ਦਾ ਜਿਹੜਾ ਵਾ ਸਾਡਾ, ਇਹ ਸਾਡੇ ਗੁਰੂ ਸਾਹਿਬ ਨਾਲ ਜਿਹੜੇ ਜੁੜੇ ਹੋਏ ਮਹੀਨੇ ਆ। ਇਸ ਮਹੀਨੇ ਦੇ ਵਿੱਚ ਸਾਡੀ ਮਾਤਾ ਗੁਜਰ ਕੌਰ ਜੀ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ, ਜਿੱਥੇ ਆਪਣਾ ਸੂਬਾ ਸਰਹੰਦ ਨੇ ਉਹਨਾਂ ਨੂੰ ਕੈਦ ਕੀਤਾ ਸੀਗਾ, ਤੇ ਉਹ ਤੇ ਵੀ ਛੋਟੇ ਸਾਹਿਬਜ਼ਾਦਿਆਂ ਦੇ ਛੋਟੀ ਉਮਰ ਚ ਹੁੰਦਿਆਂ ਵੀ ਉਹਨਾਂ ਦਾ ਮਨੋਬਲ ਜਿਹੜਾ ਸੂਬਾ ਸਰਹੰਦ ਦੀ ਕੈਦ ਤੇ ਇਹ ਠੰਡ ਜਿਹੜਾ ਨਹੀਂ ਸੀ ਡੇਗ ਸਕੀ। ਅਸੀਂ ਉਹਨਾਂ ਦੇ ਵਾਰਸ ਆ, ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਦੇ ਆ ਤੇ ਜਿੰਨੀ ਮਰਜ਼ੀ ਸਰਦੀ ਹੋਵੇ, ਜੋ ਮਰਜ਼ੀ ਹੋਵੇ, ਅਸੀਂ ਜਿਹੜਾ ਆਪਣਾ ਜਥੇ ਲੈ ਕੇ ਦਿੱਲੀ ਨੂੰ ਰਵਾਨਾ ਹੋਵਾਂਗੇ ਤੇ ਆਪਣੇ ਜਿਹੜੇ ਕਾਲੇ ਕਾਨੂੰਨ ਆ ਸਾਡੇ ਕਿਸਾਨ ਵਿਰੋਧੀ, ਉਹਨਾਂ ਨੂੰ ਰੱਦ ਕਰਵਾ ਕੇ ਫਿਰ ਵਾਪਸੀ ਜਿਹੜੀ ਉੱਥੋਂ ਕਰਾਂਗੇ।
ਚੱਬਾ ਸਾਹਿਬ, ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਇਸ ਵਾਰ ਤੁਸੀਂ ਜਿਹੜੀਆਂ ਕਿਹਾ ਕਿ ਖਾਸ ਕਰਕੇ ਲੈ ਕੇ ਜਾ ਰਹੇ? ਵੈਸੇ ਅਸੀਂ ਦੇਖਿਆ ਕਿ ਕਾਫੀ ਸਮਾਨ ਜਿਹੜਾ ਸਰਦੀ ਦੇ ਕਰਕੇ, ਹੋਰ ਕੀ ਕੀ ਤੁਸੀਂ ਆਪਣੇ ਵੱਲੋਂ ਕੀ ਕੀ?
ਦੇਖੋ ਜੀ, ਬਹੁਤ ਜਿਹੜੇ ਪ੍ਰਬੰਧ ਆ ਉੱਥੇ ਵੀ ਕੀਤੇ ਆ, ਇੱਥੋਂ ਵੀ ਜਿਵੇਂ ਸੰਗਤਾਂ ਜਾਂਦੀਆਂ ਨੇ ਉਹ ਤਰਪਾਲਾਂ ਦਾ, ਕੰਬਲਾਂ ਦਾ, ਰਜਾਈਆਂ ਦਾ, ਸਾਰਾ ਕੁਝ ਜਿਹੜਾ ਖਾਣ ਪੀਣ ਦਾ ਸਮਾਨ ਵੀ ਜਿਹੜਾ ਵਾ ਰਾਸ਼ਨ ਪਾਣੀ ਵੀ ਜਿਹੜਾ ਵਾ ਉਹ ਲੈ ਕੇ ਜਾ ਰਹੇ ਆ। ਜਿਹੜਾ ਪਹਿਲੋਂ ਅਸੀਂ ਘੱਲਿਆ, ਉਹ ਵੀ ਸਾਡੀਆਂ ਟਰਾਲੀਆਂ ਦੇ ਵਿੱਚ ਅਜੇ ਉਵੇਂ ਦਾ ਉਵੇਂ ਜਿਹੜਾ ਉੱਥੇ ਮੌਜੂਦ ਆ, ਕਿਉਂਕਿ ਕਈ ਵਾਰਾਂ ਸਰਕਾਰਾਂ ਸੋਚਦੀਆਂ ਵੀ ਸ਼ਾਇਦ ਇਹਨਾਂ ਨੂੰ ਰਾਸ਼ਨ ਪਾਣੀ ਦੀ ਥੋੜ ਆ ਜਾਊਗੀ ਜਾਂ ਇਹ ਸਰਦੀ ਦਾ ਕਾਰਨ ਮੁੜ ਜਾਣਗੇ। ਬਿਲਕੁਲ ਸਾਡੇ ਪ੍ਰਬੰਧ ਜਿਹੜੇ ਆ ਲੰਬੇ ਆ, ਭਾਵੇਂ ਉੱਥੇ ਸਾਨੂੰ ਜਿੰਨਾ ਚਿਰ ਮਰਜ਼ੀ ਉਹ ਮੋਰਚਾ ਚਲਾਉਣਾ ਪਵੇ, ਅਸੀਂ ਆਪਣਾ ਮੋਰਚਾ ਜਿਹੜਾ ਵਾ ਬਖੂਬੀ ਜਿਹੜਾ ਨਿਭਾਵਾਂਗੇ, ਲੰਮੇ ਸਮੇਂ ਲਈ ਚਲਾਵਾਂਗੇ, ਕਿਉਂਕਿ ਸਾਰੇ ਪ੍ਰਬੰਧ ਸਾਡੇ ਕੀਤੇ ਹੋਏ ਆ ਤੇ ਕਿਸਾਨਾਂ ਦੇ ਹੌਸਲੇ ਵੀ ਜਿਹੜੇ ਆ ਉਹ ਦ੍ਰਿੜ ਆ। ਜਿੰਨਾ ਚਿਰ ਲੰਬਾ ਵੀ ਚਲਾਉਣਾ ਪਿਆ, ਭਾਵੇਂ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਸਾਨੂੰ ਉੱਥੇ ਲੰਘਾਉਣੀਆਂ ਪੈਣ, ਕੋਈ ਪਰਵਾਹ ਨਹੀਂ ਗੀ, ਪਰ ਬਿੱਲ ਰੱਦ ਕਰਵਾ ਕੇ ਵਾਪਸ ਮੁੜਾਂਗੇ।
ਸਾਹਿਬ, ਇੱਕ ਮਹੀਨਾ ਹੋ ਚੱਲਿਆ ਇਸ ਸੰਘਰਸ਼ ਨੂੰ, ਜਿਹੜੇ ਦਿੱਲੀ ਕਿਸਾਨ ਗਏ ਸੀਗੇ, ਕੀ ਕਹਿਣਾ ਚਾਹੁੰਦੇ ਤੁਸੀਂ? ਇੱਕ ਮਹੀਨਾ ਹੋ ਗਿਆ, ਕੇਂਦਰ ਸਰਕਾਰ ਦੇ ਉੱਤੇ ਕਿਉਂ ਨਹੀਂ ਕਿਸਾਨਾਂ ਦੀ ਗੱਲ, ਉਹ ਲਗਾਤਾਰ ਆਪਣੀ ਗੱਲ ਕਹੀ ਜਾ ਰਹੇ ਨੇ, ਕਿਸਾਨਾਂ ਦੀ ਗੱਲ ਕਿਉਂ ਨਹੀਂ ਸੁਣੀ ਜਾ ਰਹੀ? ਇੱਕ ਮਹੀਨਾ ਹੋ ਗਿਆ, ਇਸ ਬਾਰੇ ਵਿਸ਼ੇਸ਼ ਟਿੱਪਣੀ।
ਅਸਲ ਦੇ ਵਿੱਚ ਜਿਹੜੀ ਆ ਕੇਂਦਰ ਸਰਕਾਰ ਆ, ਉਹਦੀ ਬਦਨੀਤੀ ਜਿਹੜੀ ਆ ਉਹ ਜ਼ਾਹਰ ਹੋ ਚੁੱਕੀ ਆ ਤੇ ਉਹ ਨਹੀਂ ਜਿਹੜਾ ਚਾਹੁੰਦੀ ਕਿ ਬਿੱਲ ਰੱਦ ਹੋਣ, ਕਿਉਂਕਿ ਇਹ ਬਿੱਲ ਜਿਹੜੇ ਆ ਅਡਾਨੀ ਤੇ ਅੰਬਾਨੀ ਦੇ ਦਬਾਅ ਦੇ ਕਾਰਨ ਜਿਹੜੇ ਆ ਉਹ ਬਣਾਏ ਗਏ ਤੇ ਉਹਨਾਂ ਦੇ ਹੱਕ ਦੇ ਵਿੱਚ ਲਾਗੂ ਕੀਤੇ ਗਏ। ਇਸ ਕਰਕੇ ਚਾਹੁੰਦੇ ਹੀ ਨਹੀਂਗੇ ਕਿ ਜਿਹੜੇ ਕਿਸਾਨ ਆ ਉਹ ਅੱਕ ਕੇ ਥੱਕ ਕੇ ਤੇ ਉਹ ਘਰਾਂ ਨੂੰ ਮੁੜ ਜਾਣ ਤੇ ਜਿਹੜੇ ਬਿੱਲ ਆ ਅਸੀਂ ਲਾਗੂ ਦੇ ਲਾਗੂ ਰਹਿਣ ਦੇਈਏ। ਪਰ ਅਸੀਂ ਆਨੇ ਵੀ ਇਹਨਾਂ ਬਿੱਲਾਂ ਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਆ, ਸਾਡੀ ਹੋਂਦ ਨੂੰ ਖਤਰਾ, ਸਾਡੀ ਕਿਸਾਨੀ ਨੂੰ ਖਤਰਾ ਵਾ। ਅਸੀਂ ਆਪਣੀ ਕਿਸਾਨੀ ਤੇ ਆਪਣੀ ਹੋਂਦ ਬਚਾਉਣ ਵਾਸਤੇ ਅਸੀਂ ਲੜਾਈ ਲੜ ਰਹੇ ਹਾਂ। ਇਸ ਕਰਕੇ ਸਰਕਾਰ ਨੂੰ ਇੱਕ ਨਾ ਇੱਕ ਦਿਨ ਜਿਹੜਾ ਝੁਕਣਾ ਪਊਗਾ। ਸਰਕਾਰ ਜਿਵੇਂ ਮਰਜ਼ੀ ਦਮਗਜੇ ਮਾਰੀ ਜਾਵੇ, ਅਸੀਂ ਕਿਸਾਨ ਹਿਤੈਸ਼ੀ ਹਾਂ, ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਫੈਸਲੇ ਲੈਂਦੇ ਹਾਂ। ਪਰ ਜੇ ਇੰਨੀ ਕੁ ਕਿਸਾਨ ਹਿਤੈਸ਼ੀ ਸੀਗੇ, ਕੱਲ ਕਿਸਾਨ ਦਿਵਸ ਵੀ ਜਿਹੜਾ ਵਾ ਮਨਾਇਆ ਗਿਆ ਬੜੇ ਵੱਡੇ ਪੱਧਰ ਤੇ ਇਹਨੂੰ ਤੇਈ ਦਸੰਬਰ ਨੂੰ, ਤੇ ਕਿਸਾਨ ਸਰਕਾਰ ਨੂੰ ਚਾਹੀਦਾ ਸੀਗਾ ਮੋਦੀ ਸਾਹਿਬ ਜਿਹੜਾ ਵਾ ਆਪਣੇ ਕੱਦ ਬੁੱਤ ਨੂੰ ਵੇਖਦਿਆਂ ਆਇਆ ਕੱਲ ਫਰਾਖ ਦਿਲੀ ਵਿਖਾਉਂਦੇ ਤੇ ਇਸ ਦਿਨ ਦੇ ਉੱਤੇ ਹੀ ਬਿੱਲ ਰੱਦ ਕਰਨ ਦਾ ਐਲਾਨ ਕਰਕੇ ਤੇ ਲੋਕਾਂ ਦਾ ਜਿਹੜਾ ਮਨ ਆ ਜਿੱਤ ਲੈਂਦੇ, ਇਹਨਾਂ ਦਾ ਕੱਦ ਹੋਰ ਉੱਚਾ ਸਕਦਾ ਸੀਗਾ ਤੇ ਇਹ ਬਹੁਤ ਵੱਡਾ ਇਹਨਾਂ ਦਾ ਜਿਹੜਾ ਵਾ ਇਹ ਇੱਜ਼ਤ ਜਿਹੜੀ ਆ ਹੋਰ ਵੱਡੀ ਹੋਣੀ ਸੀ। ਪਰ ਉਹ ਵੀ ਜਿਹੜਾ ਵਾ ਜੇ ਪਿੱਛੋਂ ਕੋਈ ਦਬਾਅ ਪੈ ਰਿਹਾ ਵਾ, ਮੋਦੀ ਸਾਹਿਬ ਨੇ ਅਜੇ ਨਹੀਂ ਕੀਤਾ, ਪੂਰੀ ਸਰਕਾਰ ਦਾ ਜ਼ੋਰ ਲੱਗਾ ਪਿਆ ਵਾ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਬਿੱਲਾਂ ਨੂੰ ਜਿਹੜਾ ਵਾ ਕਿਸਾਨ ਐਤੀ ਹਿਤੈਸ਼ੀ ਜਿਹੜਾ ਵਾ ਦੱਸਿਆ ਜਾਵੇ। ਤੇ ਦਸ ਵੀਰੇ ਕਦੀ ਨਕਲੀ ਜਥੇਬੰਦੀਆਂ ਬਣਾ ਕੇ ਤੇ ਉਹਨਾਂ ਦੀਆਂ ਮੀਟਿੰਗਾਂ ਕਰਾਉਂਦੇ, ਕਦੀ ਉਹਨਾਂ ਨੂੰ ਧਰਨੇ ਤੇ ਬਿਠਾ ਕੇ ਉਠਾ ਦਿੰਦੇ ਆ, ਕਦੀ ਜਿਹੜੇ ਭਾਜਪਾ ਦੇ ਲੀਡਰ ਆ ਉਹਨਾਂ ਨੂੰ ਜਿਹੜਾ ਵਾ ਉਹ ਕਿਸਾਨ ਦੱਸ ਕੇ ਤੇ ਉਹ ਮੋਦੀ ਦੇ ਸਾਹਮਣੇ ਬਿਠਾ ਕੇ ਤੇ ਇਹ ਦੱਸਣ ਦੀ ਕੋਸ਼ਿਸ਼ ਕਰਦੇ ਵੀ ਇਹ ਕਿਸਾਨ ਜਿਹੜੇ ਮੀਟਿੰਗ ਕਰ ਰਹੇ ਆ, ਬਿਲਕੁਲ ਇਹ ਗਲਤ ਗੱਲ ਆ। ਜਿਵੇਂ ਬੁਖਲਾ ਕੇ ਤੇ ਆਪਣਾ ਯੂਪੀ ਦੀ ਯੋਗੀ ਸਰਕਾਰ ਨੇ ਜਿਹੜਾ ਵਾ ਕਿਸਾਨਾਂ ਨੂੰ ਰੋਕ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ, ਉਹਦੇ ਵਾਸਤੇ ਵੀ ਕੱਲ ਅਸੀਂ ਜੋਗੀ ਦਾ ਜਿਹੜਾ ਪੁਤਲਾ ਸਾੜਿਆ ਸੀ, ਸਖਤ ਸ਼ਬਦਾਂ ਦੀ ਨਿਖੇਧੀ ਕੀਤੀ ਆ ਵੀ ਐਵੇਂ ਜਿਹੜਾ ਇਹੋ ਜਿਹੇ ਹੱਥ ਕੰਡੇ ਅਪਣਾਇਆ ਕਿਸਾਨਾਂ ਦਾ ਜਿਹੜਾ ਰੋਹ ਮੱਠਾ ਨਹੀਂ ਪੈਣ ਲੱਗਾ।